ਕੇਂਦਰ ਸਰਕਾਰ ਦੇ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਦੇਸ਼ ਭਰ ਦੀਆਂ ਜਥੇਬੰਦੀਆਂ ਪ੍ਰੋਟੈਸਟ ਕਰ ਰਹੀਆਂ ਨੇ ਤੇ ਪੰਜਾਬ ਉਹਨਾਂ ਦਾ ਇੱਕ ਕੇਂਦਰ ਬਿੰਦੂ ਬਣਿਆ ਹੈ। ਇੱਥੇ ਜਿਹੜੀਆਂ 31 ਜਥੇਬੰਦੀਆਂ, 32 ਜਥੇਬੰਦੀਆਂ ਲੜ ਰਹੀਆਂ ਨੇ, ਇਹ ਮੰਗ ਕਰ ਰਹੀਆਂ ਨੇ ਕਿ ਕੇਂਦਰ ਜਿਹੜਾ ਹੈ ਤਿੰਨ ਖੇਤੀ ਕਾਨੂੰਨਾਂ ਨੂੰ ਵਾਪਸ ਲਵੇ। ਤੇ ਇਸੇ ਕੜੀ ਵਿੱਚ 26 ਤੇ 27 ਨਵੰਬਰ ਨੂੰ ਕਿਸਾਨ ਜਥੇਬੰਦੀਆਂ ਦਾ ਦਿੱਲੀ ਚਲੋ ਇੱਕ ਹੋਕਾ ਹੈਗਾ, ਜਿਸ ਦੇ ਵਿੱਚ ਦੇਸ਼ ਭਰ ਦੇ ਕਿਸਾਨ ਜਿਹੜੇ ਨੇ Delhi March ਕਰਨਗੇ ਪ੍ਰੋਟੈਸਟ ਕਰਨ ਵਾਸਤੇ, ਇਹ ਮੰਗ ਕਰਨ ਵਾਸਤੇ ਕਿ ਕੇਂਦਰ ਸਰਕਾਰ ਇਹਨਾਂ ਖੇਤੀ ਕਾਨੂੰਨਾਂ ਨੂੰ ਰੱਦ ਕਰੇ, ਵਾਪਸ ਲਏ। ਤੇ ਅਸੀਂ ਅੱਜ ਪਹੁੰਚੇ ਨੇ ਸ਼ੰਭੂ ਖੁਰਦ ਪਿੰਡ, ਸ਼ੰਭੂ ਬਾਰਡਰ ਦੇ ਨਜ਼ਦੀਕ ਜਿਹੜਾ ਹੈਗਾ, ਕਿ ਕਿਸਾਨ ਕੀ ਤਿਆਰੀਆਂ ਕਰ ਰਹੇ ਨੇ ਦਿੱਲੀ ਜਾਣ ਵਾਸਤੇ ਤੇ ਕਿਸ ਕਿਸ ਤਰੀਕੇ ਦੇ ਉਹ ਵਹੀਕਲਸ ਲੈ ਕੇ ਜਾਣਗੇ, ਕਿੰਨੇ ਕਿਸਾਨ ਜਿਹੜੇ ਨੇ ਮੋਬਿਲਾਈਜ਼ ਕਰਨਗੇ ਇਸ ਦੇ ਵਿੱਚ ਅਸੀਂ ਗੱਲ ਕਰਾਂਗੇ। ਇੱਥੇ ਤੁਸੀਂ ਦੇਖ ਸਕਦੇ ਹੋ Kisan Leader ਜਿਹੜੇ ਨੇ ਉਹ ਇਕੱਠੇ ਵੀ ਹੋਏ ਨੇ, ਉਹ ਬਿਜ਼ੀ ਨੇ, ਮੀਟਿੰਗਾਂ ਕਰ ਰਹੇ ਨੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ, ਤੇ ਬੀਬੀਆਂ ਵੀ ਨਾਲ ਨੇ ਤੇ ਉਹਨਾਂ ਦੇ ਤੇ Kisan Leader ਜਿਹੜੇ ਨੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਉਹ ਕਰ ਰਹੇ ਨੇ, ਅਪੀਲ ਕਰ ਰਹੇ ਨੇ ਜਾਣ ਵਾਸਤੇ। ਸਾਡੇ ਨਾਲ ਨੇ ਬੀਕੇਯੂ ਸਿੱਧੂਪੁਰ ਦੇ ਜ਼ਿਲ੍ਹਾ ਪ੍ਰਧਾਨ ਗੁਰਬਖਸ਼ ਜੀ, ਗੁਰਬਖਸ਼ ਬਲਬੇੜਾ ਜੀ, ਜਿਨ੍ਹਾਂ ਦੇ ਨਾਲ ਗੱਲ ਕਰਾਂਗੇ ਕਿ ਕੀ ਤਿਆਰੀਆਂ ਇਹਨਾਂ ਪਿੰਡਾਂ ਦੇ ਵਿੱਚ ਹੈਗੀਆਂ। ਗੁਰਬਖਸ਼ ਜੀ, ਕੀ ਤਿਆਰੀਆਂ ਹੈ? 26 ਨੂੰ ਦਿੱਲੀ ਜਾਣਾ ਹੈਗਾ, ਮਾਰਚ ਹੈਗਾ ਜਥੇਬੰਦੀਆਂ ਦਾ, ਕਿੱਦਾਂ ਦੀਆਂ ਤਿਆਰੀਆਂ ਕਰ ਰਹੇ ਨੇ?
ਦੇਖੋ ਜੀ, ਜੋ ਕੇਂਦਰ ਸਰਕਾਰ ਨੇ ਤਿੰਨ ਕਾਨੂੰਨ, ਕਾਲੇ ਕਾਨੂੰਨ ਲਿਆਂਦੇ ਆ, ਉਹਦੇ ਵਿਰੋਧ 'ਚ ਅਸੀਂ ਪਹਿਲੇ ਇੱਥੇ ਰੇਲਵੇ ਸਟੇਸ਼ਨ ਤੇ ਬੈਠੇ, ਫਿਰ ਰੇਲਵੇ ਸਟੇਸ਼ਨ ਤੇ ਬੈਠੇ, ਫਿਰ ਅਸੀਂ ਉਹਨਾਂ ਦੇ ਪਾਰਕਾਂ 'ਚ ਬੈਠੇ, ਸਟੈਪ ਬਾਈ ਸਟੈਪ ਚੱਲਦੇ ਆ। ਹੁਣ ਅਸੀਂ ਜਦੋਂ ਸਾਡੀ ਮੀਟਿੰਗ ਹੋਈ ਹੈ ਇੱਥੇ ਪੰਜਾਬ ਦੀ, ਸਾਡੀ ਹਾਈ ਕਮਾਨ ਨੇ ਇਹੀ ਤੈਅ ਕੀਤਾ ਕਿ ਜਿੰਨੇ ਚਿਰ ਮੋਦੀ ਸਰਕਾਰ ਸਾਡੇ ਇਹ ਕਾਲੇ ਕਾਨੂੰਨ ਰੱਦ ਨਹੀਂ ਕਰਦੇ, ਅਸੀਂ ਸੰਘਰਸ਼ ਕਰਾਂਗੇ। 26 ਤਰੀਕ ਦੀ ਤਿਆਰੀਆਂ, ਅਸੀਂ ਦਿੱਲੀ ਜਾਣਾ 26 ਨੂੰ। ਇੱਥੋਂ ਸਾਰੀ ਤਿਆਰੀਆਂ ਅਸੀਂ ਪਿੰਡਾਂ ਦੇ ਵਿੱਚ ਕਰ ਰਹੇ ਹਾਂ। ਅੱਜ ਵੀ ਸਾਡੀ ਦੋ ਟੀਮਾਂ ਪਿੰਡਾਂ ਦੇ ਵਿੱਚ ਤਿਆਰੀ ਲਈ ਫਿਰਦੀਆਂ ਨੇ। ਤਿਆਰੀ ਸਾਡੀ ਕਿਵੇਂ ਹੈ? ਅਸੀਂ ਪਿੰਡਾਂ 'ਚ ਕਹਿੰਦੇ ਆ, ਚਲੋ ਭਾਈ ਟਰਾਲੀਆਂ ਆਪਣੀਆਂ ਸ਼ਿੰਗਾਰ ਕੇ ਚੱਲੋ, ਆਪਣਾ ਕਮਰਾ ਇਹੀ ਹੈ, ਆਪਣਾ ਘਰ ਇਹੀ ਹੈ, ਇਹਦੇ 'ਚ ਆਪਣਾ ਸੁੱਕਾ ਰਾਸ਼ਨ, ਲੱਕੜੀਆਂ, ਗੋਹੇ, ਈਂਧਣ ਜੋ ਵੀ ਆਪਣਾ ਹੈ, ਪੱਕੀ ਤਰਪਾਲਾਂ ਪਾ ਕੇ ਮੌਸਮ ਨੂੰ ਦੇਖਦੇ ਹੋਏ ਆਪਣਾ ਕਮਰਾ ਬਣਾ ਕੇ ਟਰਾਲੀਆਂ ਰਾਹੀਂ ਜਾਣਾ ਅਸੀਂ ਸਾਰਿਆਂ ਨੇ। ਕਿਉਂ ਅਸੀਂ ਹਾਂ ਕਿਸਾਨ, ਸਾਡੇ ਕੋਲ ਹੋਰ ਵੱਡੇ ਵਹੀਕਲ ਹੈ ਨਹੀਂ, ਸਾਡੇ ਕੋਲ ਸਾਡੇ ਟਰੈਕਟਰ ਹੈ, ਟਰਾਲੀਆਂ। ਸਾਰਿਆਂ ਨੂੰ ਅਸੀਂ ਇਹੀ ਸੁਨੇਹਾ ਲਾਉਂਦੇ ਹਾਂ ਕਿ ਵੀ ਹੁਣ ਆਪਣਾ ਇੱਕ ਪਲੇਟਫਾਰਮ ਬਣ ਚੁੱਕਿਆ ਸਾਡੇ ਜਥੇਬੰਦੀਆਂ ਦਾ। ਆਪਾਂ ਨੇ ਸਾਰਿਆਂ ਨੇ ਪਿੰਡਾਂ ਦੇ ਵਿੱਚ ਏਕਤਾ ਕਰਕੇ ਸਾਰੇ ਆਗੂਆਂ ਨੇ ਇਕੱਠੇ ਹੋ ਕੇ ਆਪਣੇ ਸਾਰੇ ਕਿਸਾਨਾਂ ਨੂੰ ਸੁਨੇਹੇ ਲਾਣੇ ਆ ਕਿ 26 ਤਰੀਕ ਨੂੰ ਸ਼ੰਭੂ ਸਟੇਸ਼ਨ ਤੇ ਜਿੱਥੇ ਆਪਣਾ ਧਰਨਾ ਲੱਗਿਆ ਹੋਇਆ, ਉਸ ਧਰਨੇ ਤੇ, ਕਿਉਂਕਿ ਅਸੀਂ ਕੱਲ੍ਹ ਇੱਥੇ 300-400 ਗਜ ਪਿੱਛੇ ਹੋ ਗਏ ਆ ਸਟੇਸ਼ਨ ਤੋਂ। ਹਦਾਇਤਾਂ ਦੇ ਮੁਤਾਬਕ ਅਸੀਂ ਬਾਹਰ ਬੈਠੇ ਹਾਂ, ਗੁਰਦੁਆਰਾ ਸਾਹਿਬ ਦੀ ਹੱਦ 'ਚ ਬੈਠੇ ਹਾਂ, ਪਰ ਇੱਥੇ ਅਸੀਂ ਉਸੇ ਤਰ੍ਹਾਂ ਬੈਠੇ ਹਾਂ ਕਿਉਂਕਿ ਸਾਡੇ ਸੁਨੇਹੇ ਅਸੀਂ ਜਿਹੜੇ ਲਾ ਰਹੇ ਹਾਂ ਉਹ ਇਹ ਲਾ ਰਹੇ ਹਾਂ ਵੀ ਆਪਾਂ ਨੇ ਕਾਫਲੇ ਲੈ ਕੇ ਸ਼ੰਭੂ ਤੋਂ ਚੱਲਣੇ ਆ। ਸ਼ੰਭੂ ਤੋਂ ਇੱਥੋਂ ਵੱਡੇ ਕਾਫਲਾ ਬਣਾ ਕੇ ਇੱਥੇ ਮਹਾਂਪੁਰਸ਼ ਲੰਗਰ ਵੀ ਲਿਆ ਰਹੇ ਆ। ਉਹ ਲੰਗਰ ਛਕ ਕੇ ਸਾਰਿਆਂ ਨੂੰ ਇੱਥੋਂ 12 ਵਜੇ ਅਸੀਂ ਇੱਥੇ ਝੰਡਾ ਦਿਖਾਣਾ ਹੈ। ਆਹ ਸਾਡੀ ਟੀਮ ਵੱਡੀ ਤੋਂ ਵੱਡੀ ਟੀਮ ਹੈ ਜਿਹੜੀ ਆਗੂਆਂ ਦੀ, ਉਹ ਅੱਗੇ ਹੋਊਗੀ, ਸਾਡਾ ਬੈਨਰ ਉਹਨਾਂ ਦੇ ਹੱਥਾਂ 'ਚ ਹੋਊਗਾ। ਤੇ ਹੁਣ ਵੀ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਕਿਹਾ ਵੀ ਕਿਸੇ ਦਾ ਬਿਨਾਂ ਝੰਡੇ ਤੋਂ, ਬਿਨਾਂ ਬੈਨਰ ਤੋਂ ਟਰੈਕਟਰ ਨਾ ਹੋਵੇ। ਅੱਜ ਸਾਡੀ ਟੀਮਾਂ ਬਹੁਤ ਜ਼ੋਰ ਸ਼ੋਰ ਦੇ ਨਾਲ ਪ੍ਰਚਾਰ ਕਰਦੀਆਂ ਫਿਰਦੀਆਂ ਕਿ ਫਟਾਫਟ ਤੁਸੀਂ 26 ਤਰੀਕ ਨੂੰ ਸਹੀ 9 ਵਜੇ ਰੇਲਵੇ ਸਟੇਸ਼ਨ ਜਿੱਥੇ ਆਪਣਾ ਧਰਨਾ ਸੀਗਾ ਉੱਥੇ ਪਹੁੰਚਣਾ। ਆਪਾਂ ਨੇ ਸਹੀ 12 ਵਜੇ ਇੱਥੋਂ ਦਿੱਲੀ ਨੂੰ ਮਾਰਚ ਕਰਨਾ। ਜਿੱਥੇ ਵੀ ਸਾਨੂੰ ਕੋਈ ਪੁਲਿਸ ਵਾਲੇ, ਕੋਈ ਪ੍ਰਸ਼ਾਸਨ ਰੋਕੂਗਾ, ਅਸੀਂ ਬਾਮਨ ਸ਼ਾਂਤਮਈ ਉੱਥੇ ਬੈਠ ਜਾਂਗੇ, ਧਰਨਾ ਲਾਵਾਂਗੇ ਸ਼ਾਂਤਮਈ। ਜੇਕਰ ਉਹ ਸਾਨੂੰ ਨਹੀਂ ਜਾਣ ਦਿੰਦੇ ਤਾਂ ਅਸੀਂ ਜਿੰਨੇ ਚਿਰ ਉਹ ਕੋਈ ਫੈਸਲਾ ਨਹੀਂ ਹੁੰਦਾ, ਕਾਨੂੰਨ ਰੱਦ ਨਹੀਂ ਹੁੰਦੇ, ਅਸੀਂ ਉੱਥੇ ਸ਼ਾਂਤਮਈ ਬੈਠਾਂਗੇ।
ਕਿੰਨੇ ਕੁ ਕਿਸਾਨ ਜਾਣਗੇ ਤੁਹਾਡੇ ਅੰਦਾਜ਼ੇ ਮੁਤਾਬਕ ਦਿੱਲੀ ਨੂੰ?
ਸਾਡੇ ਦਿੱਲੀ ਨੂੰ ਐਸੇ ਜਿਹੜਾ ਸਾਡਾ ਇਹ ਰੂਟ ਹੈ, ਅਸੀਂ ਇਸ ਰੂਟ ਦੀ ਗੱਲ ਕਰ ਸਕਦੇ ਹਾਂ। ਵੈਸੇ ਸਾਡੀ 52,000 ਟਰਾਲੀ ਤਿਆਰ ਹੋਈ ਹੈ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ 52,000 ਟਰਾਲੀ ਹੈ। ਇੱਥੇ ਵੀ ਸਾਡੀ 1000 ਤੋਂ ਵੱਧ ਟਰਾਲੀ ਹੋ ਜੂਗੀ ਇਸ ਤੇ ਬਾਰਡਰ ਤੇ।
ਤੇ ਇਹ ਵੀ ਕਿਹਾ ਜਾ ਰਿਹਾ ਕਿ ਹਰਿਆਣਾ ਸਰਕਾਰ ਜਿਹੜੀ ਹੈ ਰੋਕ ਸਕਦੀ ਹੈ ਕਿਸਾਨਾਂ ਨੂੰ।
ਦੇਖੋ ਜੀ, ਗੱਲ ਇਹ ਹੈ ਵੀ ਕਿਹਾ ਜਾ ਰਿਹਾ, ਪਰ ਅਸੀਂ ਇਸ ਦਾ ਕੋਈ ਅਸਰ ਨਹੀਂ ਮੰਨਦੇ ਹਾਂਗੇ, ਕਿਉਂ ਸਾਡਾ ਜਿਹੜਾ ਇਕੱਠ ਹੈ ਬਹੁਤ ਵੱਡਾ ਇਕੱਠ ਹੈ। ਸਾਡਾ ਇੱਧਰ ਵੀ 40-50 ਹਜ਼ਾਰ ਦਾ ਇਕੱਠ ਹੈ ਇਸ ਬਾਰਡਰ ਤੇ ਵੀ। ਜੇਕਰ ਸਾਡੀ ਟਰਾਲੀਆਂ ਉਹਨਾਂ ਨੇ ਰੋਕੀਆਂ, ਅਸੀਂ ਰੋਕਾਂਗੇ ਸ਼ਾਂਤਮਈ, ਪਰ ਅਗਰ ਜੀਟੀ ਰੋਡ ਤੇ ਜਾਮ ਲੱਗਦਾ ਉਹ ਉਹਨਾਂ ਦੀ ਜ਼ਿੰਮੇਵਾਰੀ ਹੈ। ਅਸੀਂ ਉਹਨਾਂ ਨੂੰ ਇਹ ਵੀ ਕਹਾਂਗੇ ਵੀ ਜੇ ਜੀਟੀ ਰੋਡ ਤੇ ਜਾਮ ਨਹੀਂ ਲੱਗਣ ਦੇਣਾ, ਸਾਡਾ ਪ੍ਰਬੰਧ ਕਰੋ ਬੈਠਣ ਦਾ, ਸਾਨੂੰ ਪ੍ਰਬੰਧ ਕਰ। ਕਿਉਂ ਉਹ ਰਾਮਲੀਲਾ ਗਰਾਊਂਡ ਸਾਨੂੰ ਦੇ ਨਹੀਂ ਰਹੇ, ਜਦ ਕਿ ਲੋਕਤੰਤਰ ਜਿਹੜਾ ਆਵਾਜ਼ ਹੈ ਉਸਕੀ ਅਸੀਂ ਧਰਨੇ ਮੁਜ਼ਾਹਰੇ ਉੱਥੇ ਕਰਦੇ ਹਾਂ ਜਾ ਕੇ, ਸਾਨੂੰ ਉਹ ਜਗ੍ਹਾ ਮਿਲੀ ਹੋਈ ਹੈ। ਪਰ ਇਹ ਅੜੀਅਲ ਵਤੀਰਾ ਸਰਕਾਰ ਦਾ, ਕੇਂਦਰ ਦਾ। ਇਸ ਕਰਕੇ ਅਸੀਂ ਉਹਨਾਂ ਨੂੰ ਕਿਹਾ ਵੀ ਕੋਈ ਜ਼ਰੂਰੀ ਨਹੀਂ ਵੀ ਸਾਨੂੰ ਰਾਮਲੀਲਾ ਗਰਾਊਂਡ, ਸਾਨੂੰ ਹੋਰ ਜਗ੍ਹਾ ਦੇ ਦਿਓ। ਅਸੀਂ ਆਪਣਾ ਜਿਹੜੇ ਮੰਗਾਂ ਉਹ ਮੰਗਣੀ ਹੈ, ਆਪਣੇ ਹੱਕ ਮੰਗਣੇ ਆ।
ਅਸੀਂ ਹੋਰ ਲੀਡਰਾਂ ਨਾਲ ਵੀ ਗੱਲ ਕਰਾਂਗੇ। ਬੀਕੇਯੂ ਡਕੌਂਦਾ ਦੇ ਲੀਡਰ ਵੀ ਸਾਡੇ ਨਾਲ ਨੇ, ਰਾਜੇਵਾਲ ਦੇ, ਉਹਨਾਂ ਦੇ ਨਾਲ ਵੀ ਗੱਲ ਕਰਾਂਗੇ ਕਿ ਉਹਨਾਂ ਦੀ ਜਥੇਬੰਦੀ ਦੀ ਕੀ ਤਿਆਰੀ ਹੈਗੀ। ਸਾਰੀਆਂ ਕਿਸਾਨ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਹੋ ਕੇ ਲੜ ਰਹੀਆਂ ਨੇ ਕਿ ਸੈਂਟਰ ਸਰਕਾਰ ਜਿਹੜੀ ਹੈ ਇਹਨਾਂ ਖੇਤੀ ਕਾਨੂੰਨਾਂ ਨੂੰ ਰੱਦ ਕਰੇ, ਵਾਪਸ ਲਏ। ਕੀ ਤਿਆਰੀ ਹੈ ਇਸ ਤੁਹਾਡੀ ਇਸ ਏਰੀਏ ਦੇ ਵਿੱਚ, ਰੀਜਨ ਦੇ ਵਿੱਚ ਜੀ?
ਸਚਨ ਜੀ, ਜਿਵੇਂ ਸਾਡੇ ਮੇਰੇ ਸਾਥੀ ਸਰਦਾਰ ਬਲਬੇੜਾ ਸਾਹਿਬ ਨੇ ਦੱਸਿਆ ਤਿਆਰੀਆਂ ਸਾਡੀਆਂ ਬਹੁਤ ਜ਼ੋਰਾਂ ਤੇ ਨੇ ਔਰ ਅਸੀਂ ਜਦੋਂ ਦਾ ਇਹ ਪ੍ਰੋਗਰਾਮ ਲਿਖਿਆ ਦਿੱਲੀ ਜਾਣ ਦਾ ਸਾਡੀ ਕੋਆਰਡੀਨੇਸ਼ਨ ਕਮੇਟੀ ਪੰਜਾਬ ਨੇ, ਉਹਦੇ ਮੁਤਾਬਕ ਹੀ ਅਸੀਂ ਲਗਾਤਾਰ ਜਿਵੇਂ ਸਟੈਪ ਬਾਈ ਸਟੈਪ ਦੱਸਿਆ ਪ੍ਰਧਾਨ ਜੀ ਨੇ, ਉਸੇ ਤਰ੍ਹਾਂ ਅਸੀਂ ਸਟੈਪ ਬਾਈ ਸਟੈਪ ਉਹਨਾਂ ਦੇ ਜਿਹੜੀ ਉਹ ਹੁਕਮਾਂ ਦੀ ਪਾਲਣਾ ਕਰ ਰਹੇ ਹਾਂ। ਜਿੱਥੇ ਉਹ ਕਹਿੰਦੇ ਨੇ ਅਸੀਂ ਉੱਥੇ ਬੈਠਦੇ ਹਾਂ। ਅਤੇ ਹੁਣ ਸਾਨੂੰ ਜਿਹੜਾ ਹੁਕਮ ਹੋਇਆ ਹੈ ਕਿ ਆਪਾਂ ਨੇ ਹਦੂਦ ਵੀ ਜਿਹੜੇ ਪਾਰਕਿੰਗ ਨੇ ਉਹ ਵੀ ਛੱਡ ਦਿੱਤੀ ਹੈ ਤੀਜੇ ਸਟੈਪ ਤੋਂ। ਅਸੀਂ ਸਟੇਸ਼ਨਾਂ ਨੂੰ ਫਰੀ ਕੀਤਾ ਹੈ ਔਰ ਟ੍ਰੇਨਾਂ ਜਾਰੀ ਹੋ ਗਈਆਂ ਨੇ। ਕੱਲ੍ਹ 2:20 ਤੋਂ ਇੱਥੋਂ ਪਹਿਲੀ ਟ੍ਰੇਨ ਜਿਹੜੀ ਕੋਇਲੇ ਦੀ ਲੱਦੀ ਹੋਈ ਸੀ, ਉਹ ਮਾਲ ਗੱਡੀ ਇੱਥੋਂ ਲੰਘਣ ਦਿੱਤੀ ਹੈ ਅਸੀਂ। ਉਹ ਬਾਈ ਉਹ ਤੋਂ ਬਾਅਦ ਲਗਾਤਾਰ ਗੱਡੀਆਂ ਜਾ ਰਹੀਆਂ ਨੇ। ਔਰ ਹੁਣ ਜਿਹੜੀ ਤਿਆਰੀ ਦੀ ਗੱਲ ਤੁਸੀਂ ਕੀਤੀ ਹੈ, ਤਿਆਰੀ ਤਾਂ ਇੰਨੀ ਵੱਡੀ ਹੈ ਕਿ ਸ਼ਾਇਦ ਸਾਡੀ ਜ਼ਿੰਦਗੀ ਦੇ ਵਿੱਚ ਪਹਿਲਾ ਇਤਿਹਾਸ ਹੈ ਐਡਾ ਵੱਡਾ ਜੋ ਲੋਕਾਂ ਦੇ ਵਿੱਚ ਜਾਗਰਤੀ ਆਈ ਹੈ, ਹਰ ਵਰਗ ਦੇ ਵਿੱਚ, ਕਿਸਾਨ ਦੇ ਨਾਲ ਮਜ਼ਦੂਰ ਹੈ ਔਰ ਜਿਹੜਾ ਮੁਲਾਜ਼ਮ ਜਥੇਬੰਦੀਆਂ ਨੇ, ਹੋਰ ਜਿੰਨੇ ਵਰਗ ਨੇ, ਵਪਾਰੀ, ਛੋਟੇ ਦੁਕਾਨਦਾਰ ਨੇ, ਉਹ ਸਾਰੇ ਇਸ ਸੰਘਰਸ਼ ਦੇ ਇਸ ਘੋਲ ਦੇ ਵਿੱਚ ਸ਼ਾਮਲ ਨੇ। ਔਰ ਇਹ ਵੱਡਾ ਇੱਕ ਕਾਫਲਾ ਇੱਥੋਂ ਜਿਹੜਾ ਲੰਘਣਾ, 8 ਪੁਆਇੰਟ ਪੰਜਾਬ ਦੇ ਨੇ ਜਿੱਥੋਂ ਪੰਜਾਬ ਨੇ ਐਂਟਰੀ ਕਰਨੀ ਹੈ ਦਿੱਲੀ ਵਾਸਤੇ। ਇਹ ਸਾਡਾ ਜਿਹੜਾ ਮੇਨ ਹੈ ਨੈਸ਼ਨਲ ਹਾਈਵੇ ਸ਼ੰਭੂ ਤੇ, ਇੱਥੇ ਇੱਕ ਵੱਡਾ ਸਾਡੇ 10 ਜ਼ਿਲ੍ਹਿਆਂ ਦਾ ਜਿਹੜਾ ਕਾਫਲਾ ਹੈ, ਗੁਰਦਾਸਪੁਰ ਤਰਨਤਾਰਨ ਤੋਂ ਲੈ ਕੇ ਇੱਥੇ ਤੱਕ ਜਿਹੜੇ NH ਤੇ ਪੈਂਦੇ ਨੇ, ਉਹ ਸਾਡਾ ਪ੍ਰੋਗਰਾਮ ਹੈ। ਔਰ ਇੱਥੇ ਜਿਵੇਂ ਪ੍ਰਧਾਨ ਜੀ ਨੇ ਕਿਹਾ ਵੀ ਗਿਣਤੀ ਤਾਂ ਇੱਥੇ ਬਹੁਤ ਵੱਡੀ ਹੋਣੀ ਹੈ, ਵੀ ਗਿਣਤੀ ਅਸੀਂ ਦੱਸ ਨਹੀਂ ਸਕਦੇ ਕਿੰਨੀ ਹੋਏਗੀ। ਬਹੁਤ ਗਿਣਤੀ ਦੇ ਵਿੱਚ ਲੋਕਾਂ ਨੇ ਇੱਥੋਂ ਜਾਣਾ ਹੈ ਔਰ ਅਸੀਂ ਪੁਖਤਾ ਪ੍ਰਬੰਧ ਕਰ ਲਏ ਆ। ਔਰ ਜਿਹੜਾ ਲੰਗਰਾਂ ਦਾ ਪ੍ਰਬੰਧ ਹੈ, ਖਾਲਸਾ ਏਡ ਏਸ਼ੀਆ ਵੱਲੋਂ ਭਾਈ ਸਾਹਿਬ ਭਾਈ ਅਮਰਪ੍ਰੀਤ ਜੀ ਔਰ ਗਗਨਪ੍ਰੀਤ ਜੀ ਜੋ ਸਾਡਾ ਲਗਾਤਾਰ 1 ਅਕਤੂਬਰ ਤੋਂ ਸਾਥ ਦੇ ਰਹੇ ਨੇ, ਇੱਥੇ ਲੰਗਰਾਂ ਦੀ ਕੋਈ ਤੋਟ ਨਹੀਂ। ਔਰ ਸਾਡੇ ਬੈਠਣ ਵਾਸਤੇ ਗੱਦਿਆਂ ਦਾ ਪ੍ਰਬੰਧ ਹੈ, ਹੋਰ ਪਾਣੀ ਦਾ ਜਿਹੜਾ ਮਿਨਰਲ ਵਾਟਰ ਦਾ, ਉਹ ਸਾਰੇ ਪ੍ਰਬੰਧ ਉਹਨਾਂ ਨੇ ਸਾਡੇ ਵਾਸਤੇ ਕੀਤੇ ਹੋਏ ਨੇ। ਔਰ ਜਿਹੜੇ ਸਾਡੇ ਕਾਰ ਸੇਵਾ ਵਾਲੇ ਬਾਬੇ ਨੇ, ਬਾਬਾ ਅਮਰੀਕ ਸਿੰਘ ਜੀ, ਬਾਬਾ ਲਾਭ ਸਿੰਘ ਜੀ ਉਗਾਣੀ ਸਾਹਿਬ ਵਾਲੇ, ਔਰ ਬਾਬਾ ਬੰਤ ਸਿੰਘ ਜੀ ਮਦਨਪੁਰ, ਬਾਬਾ ਹਰਨੇਕ ਸਿੰਘ ਜੀ ਰਾੜਾ ਸਾਹਿਬ, ਹੋਰ ਕਿੰਨੇ ਸਾਡੇ ਗੁਰਦੁਆਰਾ ਸਾਹਿਬ ਭਗਤ ਧੰਨਾ ਜੀ ਘਨੌਰ ਤੋਂ, ਉਹਨਾਂ ਵੱਲੋਂ ਬਹੁਤ ਸੇਵਾਵਾਂ ਲੰਗਰਾਂ ਦੀ ਨਿਭਾਈਆਂ ਜਾ ਰਹੀਆਂ ਨੇ। ਲੇਕਿਨ ਉਹਨਾਂ ਦੇ ਬਾਵਜੂਦ ਵੀ ਅਸੀਂ ਆਪਣਾ, ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਆਪਣੇ ਸੁੱਕੇ ਰਾਸ਼ਨ ਦੀ ਆਪਾਂ ਨੇ ਹਰ ਟਰਾਲੀ ਦੇ ਵਿੱਚ ਸਾਡੇ ਕੋਲ ਆਟਾ ਵੀ, ਚੌਲ ਵੀ, ਦਾਲ, ਨੂਣ, ਤੇਲ ਔਰ ਲੱਕੜਾਂ, ਹੋਰ ਤੇ ਹੋਰ ਆਪਾਂ ਸਿਲੰਡਰ ਵੀ ਨਾਲ ਰੱਖਾਂਗੇ ਹਰ ਇੱਕ ਟਰਾਲੀ ਦੇ ਵਿੱਚ, ਕਿਉਂਕਿ ਸਾਨੂੰ ਕਿਸੇ ਟਾਈਮ ਵੀ ਲੋੜ ਪੈ ਸਕਦੀ ਹੈ। ਲੰਗਰ ਸਾਡੇ ਕੋਲ ਕੋਈ ਟਾਈਮ ਤੇ ਨਾ ਪਹੁੰਚਿਆ ਜਾਂ ਅਸੀਂ ਇੱਥੋਂ ਜਦੋਂ ਦਿੱਲੀ ਨੂੰ ਜਾਣਾ, ਅਸੀਂ ਬਹਿਣ ਨਹੀਂ ਆਏ ਕਿਤੇ, ਰੋਡ ਬਲੌਕ ਨਹੀਂ ਕਰਨਾ, ਅਸੀਂ ਦਿੱਲੀ ਨੂੰ ਚਾਲਾ ਪਾਣਾ 26 ਨੂੰ 12 ਵਜੇ ਤਕਰੀਬਨ ਇੱਥੇ ਸਾਰਾ ਇਕੱਠ ਸਾਡਾ ਪੰਜਾਬ ਦਾ ਹੋ ਜਾਏਗਾ, ਤਾਂ ਆਪਾਂ ਦਿੱਲੀ ਨੂੰ ਜਾਵਾਂਗੇ ਔਰ ਆਪਣੀ ਗੱਲ ਕਹਿਣ ਜਾਣਾ। ਅਸੀਂ ਜਿਹੜੇ ਸਾਡੇ ਥੋਪੇ ਗਏ ਨੇ ਖੇਤੀ ਸੁਧਾਰ ਦੇ ਨਾਂ ਤੇ ਤਿੰਨ Kheti Kannon ਜਿਹੜੇ ਕਾਲੇ ਕਾਨੂੰਨ ਸਾਡੇ ਥੋਪੇ ਗਏ ਨੇ, ਉਹਨਾਂ ਨੂੰ ਵਾਪਸ ਕਰਾਵਾਂਗੇ। ਇੱਕ ਕਾਨੂੰਨ ਬਿਜਲੀ ਸੋਧ ਅਮੈਂਡਮੈਂਟ ਬਿੱਲ ਜਿਹੜਾ ਸਾਡੇ ਤੇ ਆ ਰਿਹਾ ਵੀ ਪੰਜਾਬ ਬਿਜਲੀ ਬੋਰਡ ਭੰਗ ਕਰਕੇ ਕੇਂਦਰੀ ਬਿਜਲੀ ਬੋਰਡ ਬਣਾਉਣਾ, ਉਹਦੇ ਵੀ ਅਸੀਂ ਮੁਖਾਲਫਤ ਕਰਦੇ ਹਾਂ, ਉਹਨੂੰ ਵੀ ਅਸੀਂ ਰੱਦ ਕਰਾਵਾਂਗੇ।
ਔਰ ਇੱਕ ਜਿਹੜਾ ਪਰਾਲੀ ਦੇ ਸੰਬੰਧ 'ਚ ਇਹਨਾਂ ਨੇ ਹੁਣ ਆਰਡੀਨੈਂਸ ਲਿਆਂਦਾ, ਉਹ ਪੰਜਾਬ ਦੇ ਕਿਸਾਨ ਨੂੰ ਤਬਾਹ ਕਰਨ ਦੇ ਲਈ। ਉਹ ਕਿਸਾਨ ਜਿਹਨੇ ਸਾਰੀ ਜ਼ਿੰਦਗੀ 'ਚ ਕਦੇ ਕਰੋੜ ਰੁਪਈਆ ਅੱਖਾਂ ਨਾਲ ਨਹੀਂ ਦੇਖਿਆ, ਗਿਣਨ ਦੀ ਤਾਂ ਗੱਲ ਦੂਰ ਦੀ ਹੈ, ਔਰ ਇੱਕ ਸਜ਼ਾ ਦਾ ਪ੍ਰਾਵਧਾਨ ਰੱਖਿਆ। ਇਹ ਜਮਹੂਰੀਅਤ ਦਾ ਕਤਲ ਕਰਨ ਵਾਲੀ ਗੱਲ ਹੈ, ਕਿਉਂਕਿ ਲੋਕਾਂ ਦੀ ਆਵਾਜ਼ ਇਹ ਤਾਂ ਨਹੀਂ ਦਬਾਈ ਜਾ ਸਕਦੀ। ਇਹ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ, ਕੋਈ ਵੀ ਚੀਜ਼ ਹੈ ਸਰਕਾਰਾਂ ਪ੍ਰਬੰਧ ਕਰਨ। ਜਿਵੇਂ ਐਨਜੀਟੀ ਨੇ ਪਹਿਲਾਂ ਫੈਸਲਾ ਦਿੱਤਾ ਹੋਇਆ ਕਿ ਕਿਸਾਨ ਪਰਾਲੀ ਸਾੜੇ, ਤੇ ਉਹਦਾ ਪ੍ਰਬੰਧ ਸਰਕਾਰਾਂ ਨੂੰ ਕਰਨਾ ਚਾਹੀਦਾ, ਕਿਸਾਨ ਦੀ ਮਦਦ ਕਰਨੀ ਚਾਹੀਦੀ ਹੈ, ਡੰਡੇ ਨਾਲ ਨਹੀਂ ਦਬਾ ਸਕਦੀਆਂ। ਉਹ ਸਾਡੇ ਕੋਲ ਉਹ ਫੈਸਲੇ ਦੀ ਜਿਹੜੀ ਸੀ ਕਲੌਜ਼ ਦੇ ਵਿੱਚ ਬਕਾਇਦਾ ਲਿਖਿਆ ਹੋਇਆ ਸਾਰਾ ਕੁਝ, ਉਹ ਅਸੀਂ ਸੁਪਰੀਮ ਕੋਰਟ ਨੂੰ ਵੀ ਦੱਸਿਆ, ਹੁਣ ਵੀ ਉਹ ਕੇਸ ਅਸੀਂ ਉਹਦੇ 'ਚ ਸ਼ਾਮਲ ਹੈ। ਤਾਂ ਇਸ ਕਰਕੇ ਸਾਰੇ ਜਿੰਨੇ ਵੀ ਇਹ ਕਿਰਤ ਦਾ ਕਾਨੂੰਨ ਹੈ, ਉਹ ਸਾਰਿਆਂ ਦੀ ਅਸੀਂ ਮੁਖਾਲਫਤ ਕਰਦੇ ਹਾਂ। ਲੋਕਾਂ ਦਾ ਘਾਣ ਹੈ ਇਹਦੇ 'ਚ, ਅਸੀਂ ਲੜਾਈ ਲੜਾਂਗੇ। ਆਪਣੀ ਗੱਲ ਕਹਿਣ ਅਸੀਂ ਦਿੱਲੀ ਨੂੰ ਜਾ ਰਹੇ ਹਾਂ, ਉਹ ਗੱਲ ਅਸੀਂ ਕਹਾਂਗੇ।
ਇੱਕ ਸੈਂਟਰ ਸਰਕਾਰ ਨੇ 13 ਨਵੰਬਰ ਨੂੰ ਸੱਦਿਆ ਸੀਗਾ ਕਿਸਾਨ ਜਥੇਬੰਦੀਆਂ ਨੂੰ ਗੱਲਬਾਤ ਵਾਸਤੇ। ਹੁਣ ਇਹ ਵੀ ਗੱਲ ਆ ਰਹੀ ਹੈ ਕਿ 3 ਦਸੰਬਰ ਨੂੰ ਦੁਬਾਰਾ ਸੱਦਿਆ ਹੈਗਾ, ਜਿਹੜੀ ਸਾਡੀ ਵੀ ਗੱਲਬਾਤ ਹੋਈ ਹੈ ਬੀਜੇਪੀ ਦੇ ਲੀਡਰਸ ਦੇ ਨਾਲ। ਤੇ ਕੀ ਤੁਸੀਂ ਜਥੇਬੰਦੀਆਂ ਜਾਣਗੀਆਂ ਤੇ ਤੁਹਾਨੂੰ ਕੀ ਲੱਗਦਾ ਹੈ ਪਿਛਲੀ ਮੀਟਿੰਗ ਤੋਂ ਬਾਅਦ ਇੱਕ ਪੋਜ਼ਿਟਿਵ ਉਹ ਲੱਗ ਰਿਹਾ ਸਰਕਾਰ ਦਾ?
ਉਹ ਬਿਲਕੁਲ ਦੇਖੋ, 13 ਨੂੰ ਜਿਹੜੀ ਸਾਡੀ ਜਥੇਬੰਦੀਆਂ ਉੱਥੇ ਸਾਡੇ ਜ਼ਿੰਮੇਵਾਰ ਸਾਡੇ ਆਗੂ ਗਏ ਨੇ ਪੰਜਾਬ ਤੋਂ, ਔਰ ਉਹ ਗੱਲ ਲੰਬੀ ਚੱਲੀ ਹੈ, 7 ਘੰਟੇ ਗੱਲ ਚੱਲੀ ਹੈ ਲਗਾਤਾਰ। ਉਹ ਪਹਿਲਾਂ ਉਹਨਾਂ ਦੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਸਾਡੇ ਆਗੂ ਬਹੁਤ ਸੁਚੇਤ ਨੇ ਔਰ ਇਹ ਬਾਖੂਬੀ ਜਾਣਕਾਰੀ ਰੱਖਦੇ ਨੇ ਇਹਨਾਂ ਕਾਨੂੰਨਾਂ ਬਾਰੇ। ਉਹਨਾਂ ਨੇ ਕਿਹਾ ਸਾਨੂੰ ਤੁਸੀਂ ਸਵਾਲ ਕਰੋ, ਅਸੀਂ ਜਵਾਬ ਦੇਵਾਂਗੇ, ਸਮਝਾਉਣ ਦੀ ਕੋਸ਼ਿਸ਼ ਨਾ ਕਰੋ। ਉਹ 7 ਘੰਟੇ ਗੱਲ ਚੱਲੀ ਆ, ਲੇਕਿਨ ਉਹਨਾਂ ਨੇ ਮਹਿਸੂਸ ਕੀਤਾ ਸਰਕਾਰ ਨੇ ਕਿ ਵਾਕਈ ਕਿਸਾਨਾਂ ਦੇ ਗੱਲ 'ਚ ਦਮ ਹੈ, ਇਸੇ ਲਈ ਅਸੀਂ ਸੰਘਰਸ਼ ਦੇ ਰਾਹ ਤੇ ਪਏ ਆ, ਉਹ ਆਪਣੀ ਗੱਲ ਕਹਿਣ ਦੇ ਲਈ। ਤੇ ਹੁਣ ਜਿਹੜਾ 3 ਤੁਸੀਂ ਦੱਸ ਰਹੇ ਹੋ, 3 ਇਹ ਜਿਹੜਾ ਤਰੀਕ ਦਾ ਦਸੰਬਰ ਦਾ ਜਿਹੜਾ ਉਹ ਸਾਨੂੰ ਸੱਦਾ ਆ ਰਿਹਾ, ਉਹ ਮੈਂ ਹੁਣੇ ਹੁਣੇ ਟੀਵੀ ਤੇ ਦੇਖਿਆ, ਉਹਦੀ ਕਾਪੀ ਵੀ ਦਿਖਾਈ ਗਈ ਹੈ। ਉਹ ਉਹਦੇ ਗੱਲ ਕਹਿੰਦੇ ਵੀ ਵਿਜੇ ਸਾਂਪਲਾ ਜਿਹੜੇ ਸਾਬਕਾ ਮੰਤਰੀ ਬੀਜੇਪੀ ਦੇ ਪੰਜਾਬ ਤੋਂ ਬਿਲੋਂਗ ਕਰਦੇ ਨੇ, ਉਹਨਾਂ ਨੇ ਟਵਿੱਟਰ ਰਾਹੀਂ, ਉਹ ਉਹਨਾਂ ਦਾ ਆਪਣਾ ਹੈ, ਉਹ ਨਹੀਂ ਮੈਨੂੰ ਪਤਾ ਵੀ ਟਵਿੱਟ ਕੀਤਾ ਨਹੀਂ ਕੀਤਾ, ਦੱਸ ਰਹੇ ਨੇ ਵੀ ਟਵਿੱਟ ਕੀਤਾ ਉਹਨਾਂ ਨੇ। ਤੇ ਲੇਕਿਨ ਅਸੀਂ ਜੇ ਉਹ ਬੁਲਾਉਣਗੇ ਅਸੀਂ ਬਿਲਕੁਲ ਜਾਵਾਂਗੇ। ਇਹ ਜਿਹੜੀ ਗੱਲ ਹੈ ਇਹ ਟਾਕ ਟੇਬਲ ਰਾਹੀਂ ਹੀ ਹੱਲ ਹੋ ਸਕਦੀ ਹੈ, ਲੇਕਿਨ ਇਹ ਸਾਡੀ ਮਜਬੂਰੀ ਹੈ ਜਿਹੜਾ ਸੰਘਰਸ਼ ਹੈ।
ਜੀ, ਕਿਸਾਨ ਜਥੇਬੰਦੀਆਂ ਦਾ ਸਾਫ਼ ਕਹਿਣਾ ਹੈ ਕਿ ਉਹ ਗੱਲਬਾਤ ਵੀ ਕਰਨਗੇ ਕੇਂਦਰ ਦੇ ਨਾਲ, ਪਰ ਜਿਹੜਾ ਸੰਘਰਸ਼ ਦਾ ਹੈਗਾ ਉਹ ਸੰਘਰਸ਼ ਉਹਨਾਂ ਦਾ ਜਾਰੀ ਰਹੇਗਾ ਜਦੋਂ ਤੱਕ ਕਿ ਕਿਸਾਨ ਸੈਂਟਰ ਸਰਕਾਰ ਜਿਹੜੀ ਹੈਗੀ ਉਹ ਜਿਹੜੇ ਕਾਨੂੰਨ ਨੇ ਉਹਨਾਂ ਨੂੰ ਵਾਪਸ ਨਹੀਂ ਲੈਂਦੀ ਹੈ। ਜੇ 3 ਦਸੰਬਰ ਵਾਸਤੇ ਵੀ ਇਹਨਾਂ ਨੂੰ ਬੁਲਾਇਆ ਜਾਂਦਾ ਹੈ ਤੇ ਉਹ ਗੱਲਬਾਤ ਕਰਨ ਵਾਸਤੇ ਵੀ ਤਿਆਰ ਨੇ, ਪਰ ਜਿਹੜਾ ਦਿੱਲੀ ਦਾ ਇਹਨਾਂ ਦਾ ਪ੍ਰੋਟੈਸਟ ਮਾਰਚ ਦਾ ਹੈਗਾ ਸ਼ਡਿਊਲ ਉਹ ਉੱਦਾਂ ਹੀ ਰਹੇਗਾ ਤੇ ਉਹ ਪੂਰੀ ਤਿਆਰੀਆਂ ਜਿਹੜਾ ਹੈ ਉਹ ਪਿੰਡਾਂ ਦੇ ਵਿੱਚ ਕਰ ਰਹੇ ਨੇ, ਰਾਸ਼ਨ ਪਾਣੀ ਜਮ੍ਹਾਂ ਕਰ ਰਹੇ ਨੇ, ਲੱਕੜੀਆਂ ਇਕੱਠੀਆਂ ਕਰ ਰਹੇ ਨੇ, ਟਰੈਕਟਰਾਂ ਦੇ ਰਾਹੀਂ ਉਹ ਜਾਣਗੇ, ਟਰੈਕਟਰਾਂ ਦੇ ਵਿੱਚ ਤਰਪਾਲ ਪਾ ਕੇ ਉਹਨੂੰ ਛੱਤ ਬਣਾ ਕੇ ਠੰਡ ਦੇ ਮੌਸਮ ਦੇ ਵਿੱਚ ਉਹ ਜਾਣਗੇ ਦਿੱਲੀ ਨੂੰ। ਤੇ ਜਿੱਥੇ ਵੀ ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਰੋਕਣਗੇ ਉਹ ਉੱਥੇ ਹੀ ਜਿਹੜਾ ਹੈ ਉਹ ਬੈਠ ਜਾਣਗੇ ਧਰਨੇ ਤੇ।
ਹੋਰ ਕਿਸਾਨ ਕੁਝ ਲੀਡਰਾਂ ਨਾਲ ਵੀ ਆਪਾਂ ਗੱਲ ਕਰਾਂਗੇ ਕਿ ਕੀ ਕਰ ਰਹੇ ਨੇ ਉਹ ਸਾਰਾ ਪਿੰਡਾਂ ਦੇ ਵਿੱਚ ਇਸ ਨੂੰ ਲੈ ਕੇ। ਕੀ ਨਾਂ ਤੁਹਾਡਾ ਜੀ, ਕੀ ਕਿੱਦਾਂ ਦੀ ਤਿਆਰੀ ਹੈ ਪਿੰਡਾਂ ਦੇ ਵਿੱਚ?
ਨਾਮ ਮੇਰਾ ਮੋਹਨ ਸਿੰਘ ਲਾਛੜੂ ਕਲਾਂ ਜੀ, ਤੇ ਅਸੀਂ ਰਾਜੇਵਾਲ ਯੂਨੀਅਨ ਦੇ ਮੈਂਬਰ ਹੈਗੇ ਜੀ। ਤੇ ਅਸੀਂ ਪੂਰਾ ਪਿੰਡਾਂ 'ਚ ਜ਼ੋਰ ਲਾ ਕੇ ਅਸੀਂ ਤਿਆਰੀਆਂ ਕਰਾ ਰਹੇ ਹਾਂ ਲੰਗਰ ਪਾਣੀ ਦੀ ਤੇ ਟਰਾਲੀਆਂ ਪੂਰੀਆਂ ਵੀ 10 ਦਿਨ ਵੀ ਲੱਗ ਸਕਦਾ, 20 ਦਿਨ ਵੀ ਲੱਗ ਸਕਦੇ ਹੈ। ਲੰਬੇ ਟਾਈਮ ਵਾਸਤੇ ਅਸੀਂ ਆਪਣਾ ਸਾਧਨ ਤਿਆਰ ਕਰ ਰਹੇ ਨੇ ਪਿੰਡਾਂ 'ਚ।
ਜੀ, ਤੁਸੀਂ ਸਾਫ਼ ਸੁਣਿਆ ਕਿਸਾਨਾਂ ਨੂੰ ਕਿ ਇਹ ਇੱਕ ਲੰਬੀ ਲੜਾਈ ਦੀ ਤਿਆਰੀ ਜਿਹੜੀ ਹੈਗੀ, ਲੰਬੀ ਲੜਾਈ ਦੀ ਤਿਆਰੀ ਕਰਕੇ ਇੱਥੋਂ ਜਾ ਰਹੇ ਨੇ ਦਿੱਲੀ ਵੱਲ ਨੂੰ, ਤੇ ਜਿੱਥੇ ਵੀ ਇਹਨਾਂ ਨੂੰ ਰੋਕਿਆ ਜਾਏਗਾ, ਇਹਨਾਂ ਦਾ ਕਹਿਣਾ ਹੈ ਕਿ ਇਹ ਉੱਥੇ ਹੀ ਲੰਬਾ ਧਰਨਾ ਜਿਹੜਾ ਹੈਗਾ ਉਹ ਦੇਣਗੇ, ਜਦੋਂ ਤੱਕ ਕਿ ਕੇਂਦਰ ਸਰਕਾਰ ਜਿਹੜੀ ਹੈ ਖੇਤੀ ਕਾਨੂੰਨਾਂ ਨੂੰ, ਤਿੰਨ ਖੇਤੀ ਕਾਨੂੰਨਾਂ ਨੂੰ ਵਾਪਸ ਨਹੀਂ ਲੈਂਦੀ ਹੈ। ਹੋਰ ਕਿਸਾਨਾਂ ਨਾਲ ਵੀ ਗੱਲ ਕਰਾਂਗੇ ਕਿ ਕੀ ਕਿੱਦਾਂ ਦੀ ਤਿਆਰੀ ਉਹ ਕਰ ਰਹੇ ਨੇ। ਹਾਂਜੀ, ਕੀ ਤੁਹਾਡਾ ਕੀ ਨਾਮ ਹੈ ਜੀ ਤੇ ਕੀ ਤੁਹਾਡਾ ਪਿੰਡ ਦੇ ਵਿੱਚ, ਕਿਹੜਾ ਪਿੰਡ ਤੁਹਾਡਾ ਤੇ ਕੀ ਕਿੱਦਾਂ ਦੀ ਤਿਆਰੀ ਹੈ ਉੱਥੇ?
ਮੇਰਾ ਪਿੰਡ ਇਹੋ ਹੀ ਹੈ ਤੇ ਜੋ ਮੰਦਭਾਗੇ ਕਾਨੂੰਨ ਬਣੇ ਨੇ ਉਹ ਬੜੇ ਮੰਦਭਾਗੇ ਨੇ। ਉਹਨਾਂ ਨੂੰ ਜਿੰਨਾ ਚਿਰ ਇਹ ਵਾਪਸ ਨਹੀਂ ਲੈਂਦੇ ਜਾਂ ਉਹਦਾ ਕੋਈ ਐਸਾ ਤਰੀਕਾ ਨਹੀਂ ਦੱਸਦੇ ਕਿ ਜੋ ਰੇਟ ਗੌਰਮੈਂਟ ਮਿੱਥੇਗਾ ਅਸੀਂ ਉਹੀ ਦਿਆਂਗੇ, ਉਸ ਤੋਂ ਘੱਟ ਕੋਈ ਨਹੀਂ ਲਵੇਗਾ। ਜੇ ਕੋਈ ਲਵੇਗਾ ਤੇ ਉਹਨੂੰ ਕੋਈ ਨਾ ਕੋਈ ਸਜ਼ਾ ਰੱਖਣਗੇ ਜਾਂ ਜੁਰਮਾਨਾ ਰੱਖਣਗੇ। ਬਾਕੀ ਇਸ ਤਿਆਰੀ ਪੂਰੀ ਹੈ ਤੇ ਪੂਰੀ ਤਿਆਰੀ ਨਾਲ ਇਹ ਪੰਜਾਬ ਜਿਹੜਾ ਉਹ ਸਾਰਾ ਇਹਦੇ ਖਿਲਾਫ ਹੈ ਔਰ ਸੰਘਰਸ਼ ਪੂਰਾ ਲੰਬਾ ਰੱਖਣਗੇ।
ਜੀ, ਤੁਸੀਂ ਸੁਣ ਸਕਦੇ ਹੋ ਕਿ ਇਹ ਲੰਬੇ ਸੰਘਰਸ਼ ਦੀ ਤਿਆਰੀ ਕਰ ਰਹੇ ਨੇ। ਹੋਰ ਲੀਡਰਾਂ ਨਾਲ ਵੀ ਗੱਲ ਕਰਾਂਗੇ। ਕੀ ਕੀ ਤਿਆਰੀ ਹੈ ਜੀ ਪਿੰਡਾਂ ਦੇ ਵਿੱਚ?
ਵੇਖੋ ਜੀ, ਪਿੰਡਾਂ ਦੀ ਤਿਆਰੀ ਫੁੱਲ ਹੈ ਜੀ। ਸਾਡੇ ਇਸ ਬਲਾਕ ਦੇ ਵਿੱਚ ਤੇਪਲਾ ਰੋਡ ਤੇ ਬਿਲਕੁਲ ਪਹਿਲਾਂ ਯੂਨੀਅਨ ਦਾ ਕੋਈ ਨਹੀਂ ਸੀ ਲੀਡਰ ਹੁੰਦਾ। ਹੁਣ ਇਸ ਟਾਈਮ ਅਸੀਂ ਸਵੇਰ ਦੇ ਪਿੰਡਾਂ ਦੇ ਵਿੱਚ ਫਿਰ ਰਹੇ। ਮੈਂ ਖੁਦ ਆਪਣੇ ਪਿੰਡ ਬਾਸਮਾ ਦੇ ਵਿੱਚ ਪੂਰੀ ਮਿਹਨਤ ਨਾਲ ਸਵੇਰੇ ਕੱਲੇ ਕੱਲੇ ਕਿਸਾਨ ਦੇ ਘਰ ਗਿਆ, ਸਭ 'ਚ ਉਤਸ਼ਾਹ ਹੈ। ਅਸੀਂ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਆਪਣੇ ਪਿੰਡ ਤੋਂ ਟਰਾਲੀ ਲੈ ਕੇ ਜਾਵਾਂਗੇ। ਤੇ ਇਹ ਜਿਹੜੇ ਤਿੰਨ ਆਰਡੀਨੈਂਸ ਜਾਰੀ ਹੋਏ ਨੇ, ਇਹ ਕਿਸਾਨਾਂ ਦੀ ਮੌਤ ਦੇ ਡੈਥ ਵਾਰੰਟ ਨੇ। ਜਦੋਂ ਇਹ ਵੱਡੇ ਪਲੇਅਰ ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕਰ ਲਿਆ, ਹਜ਼ਾਰ ਹਜ਼ਾਰ ਏਕੜ ਦਾ ਇੰਨਾ ਵੱਡਾ ਪਲਾਟ ਬਣਾ ਲਿਆ, ਜਿੱਥੇ ਅਸੀਂ ਦੋ ਦੋ ਤਿੰਨ ਤਿੰਨ ਜਾਂ ਚਾਰ ਚਾਰ ਪੰਜ ਪੰਜ ਕਿਸਾਨਾਂ ਦੇ ਜ਼ਮੀਨਾਂ ਦੇ ਮਾਲਕ ਹੈ। ਜਦੋਂ ਸਾਨੂੰ ਲੋੜ ਪੈਣੀ ਹੈ ਆਪਣੀ ਜ਼ਮੀਨ ਨੂੰ ਗਿਰਵੀ ਰੱਖਣ ਦੀ, ਜਾਂ ਕੋਈ ਬੇਟਾ ਬਾਹਰ ਭੇਜਣਾ ਜਾਂ ਕੋਈ ਬੇਟੀ ਦਾ ਵਿਆਹ ਕਰਨਾ, ਕਿੱਥੋਂ ਅਸੀਂ ਉਹ 2 ਏਕੜ ਦੇ ਨੰਬਰ ਭਾਲ ਕੇ ਤੇ ਕਿੱਥੋਂ ਕਿਸੇ ਕੋਲ ਆਪਣਾ ਵਕਤ ਸਾਰਾਂਗੇ? ਜਿਹੜਾ ਇਹ ਕਾਨੂੰਨ ਹੈ ਬਹੁਤ ਹੀ ਮਾਰੂ ਘਾਤਕ ਸਿੱਧ ਹੋਣਗੇ ਕਿਸਾਨਾਂ ਦੀ ਉਹਦੇ ਡੈਥ ਵਾਰੰਟ।
ਜੀ, ਤੁਸੀਂ ਸੁਣਿਆ, ਇਹਨਾਂ ਦਾ ਕਹਿਣਾ ਹੈ ਕਿ ਡੈਥ ਵਾਰੰਟ ਹੈਗੇ ਕਿਸਾਨਾਂ ਵਾਸਤੇ ਜਿਹੜੇ ਇਹ ਕਾਨੂੰਨ ਨੇ। ਹੋਰ ਗੱਲ ਕਰਾਂਗੇ ਆਪਾਂ ਕਿ ਕਿਹੜਾ ਪਿੰਡ ਹੈ ਤੁਹਾਡਾ ਤੇ ਕੀ ਤਿਆਰੀ ਤੁਹਾਡੇ ਪਿੰਡ ਦੇ ਵਿੱਚ ਚੱਲੀ ਹੈ Delhi March ਵਾਸਤੇ?
ਮੇਰਾ ਪਿੰਡ ਹੈ ਜੀ ਕਾਮੀ ਕਲਾਂ ਜਗਵਿੰਦਰ ਸਿੰਘ ਮੇਰਾ ਨਾਮ ਹੈ, ਰਾਜੇਵਾਲ ਜਥੇਬੰਦੀ ਤੇ ਹੈ। ਦੇਖੋ ਜੀ, ਇਹ ਤਾਂ ਸਭ ਨੂੰ ਹੀ ਪਤਾ ਹੀ ਹੈ, ਸਾਰੇ ਕਿਸਾਨਾਂ ਦੀ ਤਿਆਰੀ ਹੈ। ਵੱਧ ਤੇ ਵੱਧ ਟਰੈਲੀਆਂ ਕੱਲੇ ਕੱਲੇ ਪਿੰਡ ਤੇ ਤਿਆਰ ਹੋ ਰਹੀਆਂ। ਜਦ ਤੱਕ ਸਾਡੇ ਤੇ ਇਹ ਆਰਾ ਟੀਕਾ ਵਾ ਦੂਰ ਨਹੀਂ ਹੁੰਦਾ, ਜਦ ਤੱਕ ਅਸੀਂ ਪਿੱਛੇ ਨਹੀਂ ਹਟਣਾ।
ਜੀ, ਤੁਸੀਂ ਸੁਣ ਰਹੇ ਹੋ ਕਿ ਇੱਕ ਲੰਬੇ ਸੰਘਰਸ਼ ਦੀ ਤਿਆਰੀ ਕਰਕੇ ਜਾ ਰਹੇ ਨੇ ਕਿਸਾਨ ਤੇ ਡੈਥ ਵਾਰੰਟ ਜਿਹੜਾ ਹੈਗਾ, ਜਿਹੜੇ ਤਿੰਨ ਖੇਤੀ ਕਾਨੂੰਨ ਨੇ ਉਹਨਾਂ ਨੂੰ ਕਿਸਾਨ ਕਿਸਾਨੀ ਵਾਸਤੇ ਦੱਸ ਰਹੇ ਨੇ, ਆਪਣੇ ਵਾਸਤੇ ਦੱਸ ਰਹੇ ਨੇ। ਤੇ ਖਾਸ ਕਰ ਜਿਹੜਾ ਐਮਐਸਪੀ ਨੂੰ ਲੈ ਕੇ ਇਹਨਾਂ ਦਾ ਜਿਹੜਾ ਐਪਰੀਹੈਂਸ਼ਨ ਖਦਸ਼ੇ ਹੈਗੇ ਕਿ ਐਮਐਸਪੀ ਨੂੰ ਖਤਮ ਕਰਨੇ ਦੀ ਤਿਆਰੀਆਂ ਜਿਹੜੀਆਂ ਹੈਗੀਆਂ ਉਹ ਕੇਂਦਰ ਸਰਕਾਰ ਜਿਹੜੀ ਹੈਗੀ ਉਹ ਉਹਦੀਆਂ ਹੈਗੀਆਂ। ਤੇ ਕਿਸਾਨ ਲਗਾਤਾਰ ਪਿੰਡਾਂ ਦੇ ਵਿੱਚ ਜਾ ਰਹੇ ਨੇ। ਤੁਸੀਂ ਸੁਣਿਆ ਹੈਗਾ ਕਿ ਉਹ ਘਰ ਘਰ ਜਾ ਕੇ ਪਿੰਡਾਂ ਦੇ ਵਿੱਚ ਕਿਸਾਨਾਂ ਨੂੰ ਕਹਿ ਰਹੇ ਨੇ ਕਿ ਉਹ ਇਸ ਮਾਰਚ ਦੇ ਵਿੱਚ ਚੱਲਣ। ਤੇ ਉਹਨਾਂ ਦੇ ਮੁਤਾਬਿਕ ਇਸ ਸ਼ੰਭੂ ਬਾਰਡਰ ਜਿਹੜਾ ਹੈਗਾ ਹਰਿਆਣਾ ਤੇ ਪੰਜਾਬ ਦੇ ਵਿੱਚ, ਜਿਹੜਾ ਅੰਮ੍ਰਿਤਸਰ ਤੇ ਦਿੱਲੀ ਰੋਡ ਹੈਗਾ, ਉਸ ਦੇ ਵਿਚਕਾਰ ਉੱਤੇ ਤੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰਾਂ ਦੇ ਰਾਹੀਂ ਕਿਸਾਨ ਜਿਹੜਾ ਹੈ ਉਹ ਮਾਰਚ ਕਰਨਗੇ ਦਿੱਲੀ ਦੀ ਸਾਈਡ 26 ਤਰੀਕ ਨੂੰ। ਕੇਂਦਰ ਸਰਕਾਰ ਦੇ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਦੇਸ਼ ਭਰ ਦੀਆਂ ਕਿਸਾਨ ਜਥੇਬੰਦੀਆਂ ਦਾ Delhi March 26 ਤੇ 27 ਨਵੰਬਰ ਨੂੰ ਹੈ। ਕਿਸਾਨ ਲਗਾਤਾਰ ਮੰਗ ਕਰ ਰਹੇ ਨੇ ਕਿ ਕੇਂਦਰ ਸਰਕਾਰ ਜਿਹੜਾ ਹੈ ਇਹਨਾਂ ਖੇਤੀ ਕਾਨੂੰਨਾਂ ਨੂੰ ਰੱਦ ਕਰੇ ਤੇ ਕਿਸਾਨ 26 27 ਦੇ ਮਾਰਚ ਲਈ, Delhi March ਲਈ ਜਿੱਥੇ ਉਹ ਧਰਨਾ ਦੇਣਗੇ ਤੇ ਮੰਗ ਕਰਨਗੇ ਕੇਂਦਰ ਸਰਕਾਰ ਤੋਂ ਇਹਨਾਂ ਦੀ ਰੱਦ ਕਰਨ ਵਾਸਤੇ ਇਹਨਾਂ ਕਾਨੂੰਨਾਂ ਨੂੰ, ਉਸ ਦੀਆਂ ਤਿਆਰੀਆਂ ਜਿਹੜੀਆਂ ਹੈਗੀਆਂ ਪਿੰਡਾਂ ਦੇ ਵਿੱਚ, ਖਾਸ ਕਰ ਪੰਜਾਬ ਦੇ ਪਿੰਡਾਂ ਵਿੱਚ, ਕਿਉਂਕਿ ਪੰਜਾਬ ਜਿਹੜਾ ਹੈ ਇਹਨਾਂ ਪ੍ਰੋਟੈਸਟਾਂ ਦਾ ਜਿਹੜਾ ਹੈ ਕੇਂਦਰ ਬਿੰਦੂ ਬਣਿਆ ਹੋਇਆ ਹੈ ਤੇ ਪੂਰੇ ਪੰਜਾਬ 'ਚ 2 ਮਹੀਨੇ ਤੋਂ ਲਗਭਗ ਪ੍ਰੋਟੈਸਟ ਜਿਹੜਾ ਨੇ ਕਿਸਾਨ ਕਰ ਰਹੇ ਨੇ ਉਹਨਾਂ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ। ਤੇ ਪੰਜਾਬ ਦੇ ਪਿੰਡਾਂ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਤਿਆਰੀ ਕਰ ਰਹੇ ਨੇ ਪਿਛਲੇ 2-3 ਦਿਨਾਂ ਤੋਂ ਆਪਣੇ ਲੰਗਰ ਵਾਸਤੇ। ਉੱਥੇ ਇੱਕ ਲੰਬੀ ਲੜਾਈ ਦੀ ਤਿਆਰੀ ਜਿਹੜੀ ਹੈਗਾ ਕਿਸਾਨ ਉਹ ਕਰ ਰਹੇ ਨੇ ਪੰਜਾਬ ਦੇ। ਅਸੀਂ ਤੁਹਾਨੂੰ ਇਸ ਵਕਤ ਲੈ ਕੇ ਆਏ ਨੇ ਪਟਿਆਲੇ ਕੋਲੇ ਪਿੰਡ ਹੈ ਮੰਡੌਲੀ। ਮੰਡੌਲੀ ਪਿੰਡ ਦੇ ਵਿੱਚ ਕਿਸਾਨ ਜਿਹੜਾ ਨੇ ਉਹ ਤਿਆਰੀ ਕਰ ਚੁੱਕੇ ਨੇ। ਉਹਨਾਂ ਦੇ ਤੁਹਾਨੂੰ ਦਿਖਾਵਾਂਗੇ, ਇੱਕ ਟੈਂਪੂ ਹੈ, ਇਸ ਟੈਂਪੂ ਦੇ ਵਿੱਚ ਮੈਟ ਹੈਗੇ, ਮੈਟ ਨਾਲ ਦੇ ਨਾਲ ਬਰਤਨ ਜਿਹੜੇ ਲੰਗਰ ਵਾਸਤੇ ਚਾਹੀਦੇ, ਖਾਣਾ ਬਣਾਉਣੇ ਵਾਸਤੇ ਉਹ ਹੈਗੇ। ਇਸ ਦੇ ਵਿੱਚ ਇਹਨਾਂ ਨੇ ਕੁਰਸੀਆਂ ਵੀ ਰੱਖੀਆਂ ਹੈਗੀਆਂ। ਮਤਲਬ ਇਹ ਲੱਗਦਾ ਹੈ ਕਿ ਇੱਕ ਲੰਬੀ ਲੜਾਈ ਦੀ ਤਿਆਰੀ, ਜਿਸ ਹਿਸਾਬ ਨਾਲ ਇਹ ਮੈਟ ਵਗੈਰਾ ਇਹਨਾਂ ਨੇ ਇਸ ਦੇ ਵਿੱਚ ਪਾਏ ਨੇ, ਇੱਕ ਲੰਬੀ ਲੜਾਈ ਦੀ ਤਿਆਰੀ ਕਰਕੇ ਜਿਹੜਾ ਹੈ ਕਿਸਾਨ ਜਥੇਬੰਦੀਆਂ ਜਿਹੜਾ ਹੈ ਉਹ ਜਾ ਰਹੀਆਂ ਨੇ, ਕਿਉਂਕਿ ਇਹ ਵੀ ਸ਼ੱਕ ਹੈ ਕਿ ਹਰਿਆਣਾ ਸਰਕਾਰ ਜਿਹੜਾ ਹੈ ਉਹ ਇਹਨਾਂ ਨੂੰ ਅੱਗੇ ਨਹੀਂ ਜਾਣ ਦੇਵੇਗੀ ਤੇ ਰੋਕ ਲਵੇਗੀ ਇਹਨਾਂ ਨੂੰ ਵਿੱਚ ਰਸਤੇ ਦੇ ਵਿੱਚ। ਤੇ ਕਿਸਾਨ ਜਥੇਬੰਦੀਆਂ ਜਿਹੜੀਆਂ ਹੈਗੀਆਂ ਉਹ ਤਿਆਰੀ ਕਰਕੇ ਚੱਲੀਆਂ ਹੋਈਆਂ ਨੇ ਕਿ ਅਸੀਂ ਲੰਬੀ ਲੜਾਈ ਜਿਹੜਾ ਹੈ ਇੱਥੇ ਲੜਾਂਗੇ। ਅਸੀਂ ਤੁਹਾਨੂੰ ਹੋਰ ਦਿਖਾਵਾਂਗੇ ਇੱਥੇ ਕਿ ਕੀ ਕੀ ਤਿਆਰੀਆਂ ਕਿਸਾਨਾਂ ਦੀਆਂ ਹੈਗੀਆਂ। ਆ ਤੁਸੀਂ ਦੇਖ ਸਕਦੇ ਹੋ, ਆਹ ਟਰੈਕਟਰ ਟਰਾਲੀ ਇੱਕ ਹੈਗੀ, ਇਹ ਪੂਰੀ ਇਹਨਾਂ ਨੇ ਅਨਾਜ ਨਾਲ ਭਰੀ ਹੈ। ਤੁਸੀਂ ਥੋੜਾ ਜਿਹਾ ਸਾਈਡ 'ਚ ਹੋ ਜਾਓਗੇ ਜੀ, ਆ ਆਪਾਂ ਦਿਖਾਵਾਂਗੇ। ਇਹ ਪੂਰੀ ਟਰੈਕਟਰ ਟਰਾਲੀ ਇਹਨਾਂ ਨੇ ਅਨਾਜ ਨਾਲ, ਕਣਕ ਨਾਲ ਭਰਤੀ ਹੈ ਤੇ ਇਹ ਜਿਹੜਾ ਹੈ ਤਿਆਰੀ ਜਿਹੜੀ ਹੈਗੀ ਇੱਕ ਲੰਬੀ ਲੜਾਈ ਦੀ ਜਿਹੜੀ ਉਹ ਕਰਕੇ ਜਾ ਰਹੇ ਨੇ ਕਿਸਾਨ ਜਿਹੜਾ ਹੈਗਾ। ਇੱਕ ਤੁਸੀਂ ਦੇਖ ਸਕਦੇ ਹੋ ਬੀਬੀਆਂ ਜਿਹੜੀਆਂ ਹੈਗੀਆਂ, ਇਹਨਾਂ ਨੇ ਅਨਾਜ ਇਕੱਠਾ ਕੀਤਾ ਹੈਗਾ, ਇਹ ਕਣਕ ਜਿਹੜੀ ਹੈਗੀ ਇਸ ਦੇ ਵਿੱਚ, ਤੇ ਇੱਕ ਲੰਬੀ ਲੜਾਈ ਦੀ ਤਿਆਰੀ ਕਰਕੇ ਜਾ ਰਹੇ ਨੇ ਕਿ ਕਿਤੇ ਜਿੱਥੇ ਇਹਨਾਂ ਨੂੰ ਰੋਕਣਗੇ ਉੱਥੇ ਹੀ ਇਹਨਾਂ ਨੇ ਜਿਹੜਾ ਹੈ ਪ੍ਰੋਟੈਸਟ ਧਰਨਾ ਜਿਹੜਾ ਹੈ ਉਸ ਦੇ ਵਿੱਚ ਇਹਨੂੰ ਕਨਵਰਟ ਕਰਨਾ ਹੈ। ਤੇ ਇੱਕ ਨਾਲ ਦੇ ਨਾਲ ਇੱਕ ਹੋਰ ਜੀਪ ਤੁਹਾਨੂੰ ਦਿਖਾਉਂਦੇ ਆ, ਉਸ ਦੇ ਵਿੱਚ ਵੀ ਮੈਟ ਵਗੈਰਾ ਸਾਰੀ ਤਿਆਰੀ ਜਿਹੜੀ ਇੱਕ ਉੱਥੇ ਰਹਿਣ ਵਾਸਤੇ ਇਹਨਾਂ ਨੂੰ ਚਾਹੀਦੀ, ਕਿਉਂਕਿ ਥੋੜ੍ਹਾ ਜਿਹਾ ਠੰਡ ਵੀ ਹੈਗੀ ਹੁਣ ਤਾਂ, ਤੇ ਠੰਡ ਦੇ ਮੌਸਮ 'ਚ ਜੋ ਵੀ ਸਰਵਾਈਵ ਕਰਨ ਵਾਸਤੇ ਇਹਨਾਂ ਨੂੰ ਚਾਹੀਦਾ ਉੱਥੇ ਜੇ ਧਰਨਾ ਇਹਨਾਂ ਦਾ ਲੱਗਦਾ ਹੈ ਇੱਕ ਲੰਬੇ ਟਾਈਮ ਵਾਸਤੇ, ਤੇ ਉਸ ਦੀ ਤਿਆਰੀ ਜਿਹੜੀ ਹੈਗੀ ਉਹ ਕਰਕੇ ਜਾ ਰਹੇ ਨੇ। ਤੇ ਕਿਸਾਨ ਲੀਡਰਾਂ ਨਾਲ ਵੀ ਅਸੀਂ ਗੱਲ ਕਰਾਂਗੇ, ਕਿਸਾਨਾਂ ਨਾਲ ਵੀ ਪਿੰਡ ਦੇ ਗੱਲ ਕਰਾਂਗੇ ਕਿ ਕੀ ਤਿਆਰੀਆਂ ਚੱਲੀਆਂ ਹੋਈਆਂ ਨੇ ਪਿੰਡ ਦੇ ਵਿੱਚ ਤੇ ਕਿਸ ਤਰੀਕੇ ਦਾ ਮਾਹੌਲ ਜਿਹੜਾ ਹੈਗਾ ਉਹ ਹੈਗਾ ਇੱਥੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਤਿਆਰੀ ਪਿੰਡ ਦੇ ਵਿੱਚ ਜਥੇਬੰਦੀਆਂ ਕਰ ਰਹੀਆਂ ਜੀ, ਕਿਸਾਨ ਕਰ ਰਹੇ ਨੇ, ਕਿੱਦਾਂ ਕਰ ਰਹੇ ਨੇ?
ਅਸੀਂ ਜੀ ਸਾਰੀ ਜਿਹੜੀ ਜਥੇਬੰਦੀਆਂ ਏਕਾ ਕਰਕੇ ਪਿੰਡਾਂ ਦੇ ਵਿੱਚ ਘਰ ਘਰ ਅਸੀਂ ਦਰਵਾਜ਼ਾ ਖੜਕਾ ਰਹੇ ਹਾਂ, ਭਾਵੇਂ ਮਜ਼ਦੂਰ ਹੈ, ਭਾਵੇਂ ਦੁਕਾਨਦਾਰ ਹੈ, ਕਿਸੇ ਵੀ ਤਬਕੇ ਦਾ ਬੰਦਾ, ਕਿਉਂਕਿ ਪੰਜਾਬੀਆਂ ਦੀ ਲੜਾਈ ਹੈ। ਸਾਰੇ ਪਿੰਡ ਤੇ ਸਾਡੇ ਮੰਡੌਲੀ 'ਚ ਬੜਾ ਉਤਸ਼ਾਹ, ਬਾਕੀ ਪਿੰਡਾਂ 'ਚ ਵੀ ਅਸੀਂ ਜਾ ਰਹੇ ਹਾਂ। ਕਿਸਾਨਾਂ ਦਿੱਲੀ ਜਾਣ ਵਾਸਤੇ ਇੰਨਾ ਉਤਸ਼ਾਹ ਨਾ, ਜਦ ਤੱਕ ਇਹ ਕਾਨੂੰਨ ਵਾਪਸ ਨਹੀਂ ਹੁੰਦੇ ਵਾਪਸ ਨਹੀਂ ਮੁੜਦੇ ਅਸੀਂ। ਬਹੁਤ ਅਸੀਂ ਪਿੰਡ ਪਿੰਡ ਮੀਟਿੰਗਾਂ ਵੀ ਕਰਾਈਆਂ। ਇੱਥੇ ਵੀ ਸਾਡੇ ਪਿੰਡ ਦੇ ਵਿੱਚ ਬੜਾ ਨਗਰ ਹੈ, ਕਈ ਦਿਨ ਤੋਂ ਆਪਣੇ 2-3 ਦਿਨ ਲੱਗੇ ਸਾਨੂੰ ਫੰਡ ਇਕੱਠਾ ਕਰਨੇ ਨੂੰ। ਫੰਡ ਹਰ ਇੱਕ ਤਰ੍ਹਾਂ ਦਾ ਜਿਹੜਾ ਹਰ ਇੱਕ ਤਬਕਾ ਉਹ ਸਾਨੂੰ ਬਹੁਤ ਸਹਿਯੋਗ ਦੇ ਰਿਹਾ। ਇਹ ਲੜਾਈ ਸਭ ਸਮਝ ਰਹੇ ਵੀ ਸਾਡੀ ਸਭ ਕੀ ਲੜਾਈ ਹੈ ਸਾਂਝੀ, ਇਹ ਇਕੱਲੇ ਕਿਸਾਨਾਂ ਦੀ ਲੜਾਈ ਨਹੀਂ, ਇਹ ਸਮੁੱਚੇ ਵਰਗ ਦੀ ਲੜਾਈ ਹੈ, ਕਿਉਂਕਿ ਜਿਹੜੇ ਕਾਨੂੰਨ ਹੈ ਇਹਨਾਂ ਨੇ ਕੋਈ ਨਹੀਂ ਛੱਡਣਾ ਹੈ। ਕਿਸਾਨਾਂ ਤੇ ਸਿੱਧੀ ਮਾਰ ਹੈ, ਬਾਕੀ ਜੇ ਜਨਤਕ ਵੰਡ ਪ੍ਰਣਾਲੀ ਟੁੱਟ ਗਈ ਮਜ਼ਦੂਰਾਂ ਨੂੰ ਵੀ ਨਹੀਂ ਰਾਸ਼ਨ ਮਿਲਣਾ, ਦੁਕਾਨਦਾਰ ਵੀ ਸਾਡੇ ਨਾਲ ਹੈ, ਆੜ੍ਹਤੀ ਵੀ ਸਾਡੇ ਨਾਲ ਹੈ। ਕਿਸਾਨ ਹੈ ਜਿਹੜਾ ਇੱਕੋ ਭਾਖੜਾ ਨਹਿਰ ਹੈ, ਜੇ ਭਾਖੜਾ ਨਹਿਰ ਸੁੱਕ ਗਈ ਸੂਏ ਆਪੇ ਸੁੱਕ ਜਾਣੇ ਹੈ। ਸਾਰੇ ਵਰਗ ਪੰਜਾਬ ਦੇ ਸਮਝ ਚੁੱਕੇ ਹੈ, ਬੀਬੀਆਂ ਵੀ ਬੱਚੇ ਵੀ। 2 ਮਹੀਨੇ ਹੋਏ ਧਰਨੇ ਤੇ ਬੈਠੇ ਹੈ, ਜੇ ਦੁੱਖ ਹੈ ਸਾਨੂੰ ਤਾਂ ਹੀ ਬੈਠੇ ਹੈ। ਹੁਣ ਸਾਡੀ ਆਵਾਜ਼ ਸਾਰੇ ਦੇਸ਼ ਦੇ ਵਿੱਚ ਪਹੁੰਚ ਗਈ। 500 ਕਿਸਾਨ ਜਥੇਬੰਦੀਆਂ ਪੰਜਾਬ ਦੀ ਪਿੱਠ ਤੇ ਆ ਗਈ। ਪੰਜਾਬ ਨੇ ਪਹਿਲ ਕਰੀ ਹੈ, ਕਿਉਂਕਿ ਪੰਜਾਬੀਆਂ ਦਾ ਬਹੁਤ ਵਿਰਸਾ ਜਿੰਨੇ ਵੀ ਪਹਿਲਾਂ ਧਾੜ ਵੀ ਆਏ ਹੈ, ਪੰਜਾਬ ਨੇ ਹੀ ਅਗਵਾਈ ਕਰੀ ਹੈ। ਹੁਣ ਵੀ ਸਾਨੂੰ ਪੂਰੀ ਆਸ ਹੈ, ਜਿਹੜਾ ਸਾਡਾ ਕਿਸਾਨਾਂ ਦਾ ਏਕਾ ਉਹ ਬਰਕਰਾਰ ਹੈ ਔਰ ਵੱਧਦਾ ਜਾ ਰਿਹਾ ਕਾਫਲੇ। ਅਸੀਂ ਜਦ ਤੱਕ ਸਾਡਾ ਕੋਈ ਫੈਸਲਾ ਨਹੀਂ ਹੁੰਦਾ, ਕਿਸਾਨ ਘਰਾਂ ਨੂੰ ਵਾਪਸ ਨਹੀਂ ਮੁੜਦੇ ਹੈ, ਕਿਉਂਕਿ ਕਾਨੂੰਨ ਬੜੇ ਖਤਰਨਾਕ ਹੈ। ਸਾਡੇ ਬੱਚਿਆਂ ਦਾ ਭਵਿੱਖ ਹੈ, ਆਉਣ ਵਾਲੇ ਸਮੇਂ ਦੇ ਵਿੱਚ ਤੇ ਕੁਝ ਨਹੀਂ ਰਹਿਣਾ ਹੈ। ਬੜੇ ਬੜੇ ਕਾਰਪੋਰੇਟ 5-5 ਹਜ਼ਾਰ ਏਕੜ ਦੇ ਉਹਨਾਂ ਨੇ ਫਾਰਮ ਬਣਾਉਣੇ ਹੈ। ਜਿਹੜੀ ਸਾਡੀ ਮਸ਼ੀਨਰੀ ਹੈ, ਪਹਿਲਾਂ ਅਸੀਂ ਵਰਤ ਰਹੇ ਹਾਂ ਕਿਸਾਨ, ਇਹਨਾਂ ਦਾ ਸਾਰਿਆਂ ਦਾ ਕਬਾੜਾ ਬਣ ਜਾਣਾ, ਕਿਉਂਕਿ ਇਹਨਾਂ ਦੀ ਜਿਹੜੀ ਨੀਤੀ ਹੈ ਬੜੇ ਘਰਾਣਿਆਂ ਨੂੰ ਜ਼ਮੀਨਾਂ ਦੇਣ ਵਾਸਤੇ, ਉਹ ਅਸੀਂ ਸਫਲ ਨਹੀਂ ਹੋਣ ਦਿੰਦੇ। ਜ਼ਮੀਨ ਸਾਡੀ ਮਾਂ, ਮਾਂ ਦੀ ਰਾਖੀ ਅਸੀਂ ਕਿਸੇ ਵੀ ਕੀਮਤ ਪਰ ਕਰਨ ਨੂੰ ਤਿਆਰ ਹੈ। ਕਿਸਾਨ ਤਾਂ ਵੱਟ ਪਿੱਛੇ ਲੜ ਪੈਂਦਾ, ਲੱਤ ਵੱਢ ਗਲ ਵੱਢ ਦਿੰਦਾ ਦੂਏ ਦਾ। ਸੋ ਇਹ ਸਾਡੀ ਜ਼ਮੀਨ ਕਨੀ ਝਾਕ ਨਹੀਂ ਸਕਦੇ। ਸਾਡੇ ਸਾਰਾ ਜਿਹੜਾ ਏਕਾ ਲਗਾਤਾਰ ਸਾਡਾ ਕਾਫਲਾ ਵੱਧਦਾ ਜਾ ਰਿਹਾ। ਉਧਰ ਜਿਹੜੀ ਮੋਦੀ ਸਰਕਾਰ ਹੈ, ਉਸਦੇ ਭਾਈਵਾਲ ਵੀ ਟੁੱਟਦੇ ਜਾ ਰਹੇ ਹੈ, ਬਾਕੀ ਉਹਦੇ ਜਿਹੜੇ ਹੋਰ ਹੈ ਉਹ ਵੀ ਚੁੱਪ ਹੈ। ਸਾਡੀ ਜਿਹੜੀ ਲੜਾਈ ਹੈ ਇਹ ਸਫਲ ਹੋ ਕੇ ਹਟੇਗੀ, ਸਾਨੂੰ ਆਸ ਹੈ। ਸਾਡਾ ਜਿਹੜਾ ਵਿਰਸਾ ਪੰਜਾਬੀਆਂ ਦਾ, ਭਗਤ ਸਿੰਘ ਵਰਗੇ ਨੇ ਕੁਰਬਾਨੀਆਂ ਦਈਆਂ, ਬਾਬੇ ਨਾਨਕ ਦਾ ਵਿਰਸਾ ਸਰਬੱਤ ਭਲੇ ਦਾ, ਅਸੀਂ ਸਰਬੱਤ ਦੇ ਭਲੇ ਦੀ ਲੜਾਈ ਲੜ ਰਹੇ ਹਾਂ, ਇਹਨੂੰ ਜਿੱਤ ਕੇ ਹੀ ਦਮ ਲਵਾਂਗੇ।
ਤੁਸੀਂ ਮੈਟ ਵਗੈਰਾ ਸਾਰਾ ਕੁਝ ਲੈ ਕੇ ਜਾ ਰਹੇ ਹੋ, ਕੁਰਸੀਆਂ ਲੈ ਕੇ ਜਾ ਰਹੇ ਹੋ, ਇਦਾਂ ਲੱਗਦਾ ਜਿੱਦਾਂ ਲੰਬੀ ਲੜਾਈ ਦੀ ਤਿਆਰੀ ਕਰਕੇ ਜਾ ਰਹੇ ਨੇ।
ਲੰਬੀ ਲੜਾਈ ਦੀ ਤਿਆਰੀ ਹੈ, ਕਿਉਂਕਿ ਜਿਹੜੀ ਇਹ ਸੈਂਟਰ ਦੀ ਸਰਕਾਰ ਹੈ, ਸਾਨੂੰ ਪਤਾ ਹੈ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਝੁਕਣੇ ਵਾਲੀ ਨਹੀਂ। ਅਸੀਂ ਆਪਣਾ ਪੂਰਾ 4 ਮਹੀਨੇ ਦਾ ਰਾਸ਼ਨ ਲੈ ਕੇ, 4-4 ਮਹੀਨੇ ਦਾ ਰਾਸ਼ਨ ਲੈ ਕੇ, ਮੈਟ ਹੈ, ਜਿਹੜੇ ਸਿਆਣੇ ਬਜ਼ੁਰਗ ਨਹੀਂ ਬੈਠ ਸਕਦੇ ਕੁਰਸੀਆਂ ਵੀ ਰੱਖੀਆਂ ਨਾਲ, ਸਾਰਾ ਸਾਡਾ ਜਿਹੜਾ ਲੰਗਰ ਪਾਣੀ ਹੈ, ਗੈਸ ਸਿਲੰਡਰ ਜਿੰਨਾ ਵੀ ਕੋਈ, ਸਾਡੀ ਅਸੀਂ ਪੂਰੀ ਤਿਆਰੀ ਹੈ। ਬੀਬੀਆਂ ਵੀ ਜਥੇ ਦੇ ਵਿੱਚ ਨਾਲ ਜਾਣਗੀਆਂ।
ਇੱਕ ਲੰਬੀ ਲੜਾਈ ਇਹ ਕਹਿ ਰਹੇ ਨੇ ਕਿਸਾਨ ਜਥੇਬੰਦੀਆਂ ਦੀ ਹੈਗੀ ਕਿ ਲੰਬੀ ਲੜਾਈ ਦੀ ਤਿਆਰੀ ਕਰਕੇ ਚੱਲੇ ਨੇ ਕਿ ਜਿੰਨਾ ਟਾਈਮ ਉੱਤੇ ਲੱਗ ਸਕਦਾ, ਜਦੋਂ ਤੱਕ ਕੇਂਦਰ ਸਰਕਾਰ ਝੁਕਦੀ ਨਹੀਂ ਹੈ ਤੇ ਇਹਨਾਂ ਕਾਨੂੰਨਾਂ ਨੂੰ ਵਾਪਸ ਨਹੀਂ ਲੈਂਦੀ ਹੈ। ਅਸੀਂ ਹੋਰ ਗੱਲ ਕਰਾਂਗੇ। ਹਾਂਜੀ, ਕੀ ਨਾਮ ਤੁਹਾਡਾ ਤੇ ਕੀ ਤਿਆਰੀ ਹੈਗੀ ਪਿੰਡ ਦੇ ਵਿੱਚ ਜੀ Delhi March ਵਾਸਤੇ?
ਮੇਰਾ ਨਾਮ ਬਲਵੀਰ ਸਿੰਘ ਨੰਬਰਦਾਰ, ਪਿੰਡ ਮੰਡੌਲੀ। ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਆਰਗੇਨਾਈਜ਼ਰ ਬਲਾਕ ਘਨੌਰ। ਤੇ ਸਾਡੇ ਜਿਹੜੇ ਪਿੰਡ ਦੇ ਵਿੱਚ ਹੈ ਉਹ ਪੂਰੀ ਤਿਆਰੀ ਹੈ ਜੀ। 4-4 ਮਹੀਨੇ ਦਾ ਰਾਸ਼ਨ ਟਰਾਲੀਆਂ 'ਚ ਤਿਆਰ ਹੋ ਗਿਆ। ਬੀਬੀਆਂ, ਬਜ਼ੁਰਗ, ਨੌਜਵਾਨ ਸਭ ਉੱਥੇ ਦਿੱਲੀ ਨੂੰ ਕੂਚ ਕਰੇ ਜੀ 25 ਤਰੀਕ, 26 ਤਰੀਕ ਨੂੰ, 26 ਤੇ 27 ਦਾ ਉੱਥੇ ਧਰਨਾ। ਜਦ ਤੱਕ ਇਹ ਕਾਨੂੰਨ, ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ, ਜਦ ਤੱਕ ਉੱਥੇ ਦੇ ਕੋਈ ਵੀ ਕਿਸਾਨ ਆਪਣੇ ਉਹ ਵਾਪਸ ਨਹੀਂ ਆਉਂਦਾ, ਕਾਲੇ ਕਾਨੂੰਨ ਵਾਪਸ ਕਰਾ ਕੇ ਹੀ ਆਵੇਂਗੇ।
ਕਿੰਨੇ ਕਿੰਨੇ ਲੋਕੀ ਤੁਹਾਨੂੰ ਲੱਗਦਾ ਹੈ ਕਿ ਜਾਣਗੇ ਸਾਰੇ ਉਸ ਦੇ ਵਿੱਚ? ਪਿੰਡ ਤੋਂ ਕਿੱਦਾਂ ਰਿਸਪਾਂਸ ਤੁਹਾਨੂੰ ਮਿਲ ਰਿਹਾ ਕਿਸਾਨਾਂ ਦਾ?
ਬਹੁਤ ਬਹੁਤ ਜ਼ਿਆਦਾ ਰਿਸਪਾਂਸ ਹੈ। ਹਰ ਇੱਕ ਪਿੰਡ ਚੋਂ ਘੱਟੋ ਘੱਟ ਜੇ 50 ਬੰਦੇ ਵੀ ਜਾਏ, ਹੁਣ 1280 ਪਿੰਡ ਹੈ ਜੀ, 12 12,400 ਪਿੰਡ, ਦੇਖ ਲਓ ਇਹ ਕਿੰਨੇ ਤੋਂ ਹੁੰਦੇ। 5-4 ਲੱਖ ਬੰਦਾ ਘੱਟੋ ਘੱਟ ਪੰਜਾਬ ਦਾ ਜੀ, ਬਾਕੀ ਹੋਰ ਸਟੇਟਾਂ ਦਾ ਅੱਡ ਹੈ ਜੀ। ਹਾਂਜੀ।
ਜੀ, ਇਹਨਾਂ ਦਾ ਕਹਿਣਾ ਹੈ ਕਿ ਲੱਖਾਂ ਬੰਦੇ ਜਿਹੜੇ ਹੈਗੇ ਉਹ ਜਾ ਰਹੇ ਨੇ ਪੰਜਾਬ ਤੋਂ ਜਿਹੜਾ ਹੈ Delhi March ਕਰਨ। ਹਾਂਜੀ, ਕੀ ਕਹਿਣਾ ਜੀ, ਤੁਸੀਂ ਤਿਆਰੀਆਂ ਸਾਰੀਆਂ ਕਰ ਰਹੇ ਹੋ ਪਿੰਡ ਪਿੰਡ ਦੇ ਵਿੱਚ, ਤੁਸੀਂ ਜੀਪਾਂ ਤੇ ਟੈਂਪੂਆਂ 'ਚ ਭਰਤੇ ਨੇ ਜਿਹੜੇ ਮੈਟ ਨੇ, ਦਾਨ ਅਨਾਜ ਵੀ ਭਰਿਆ ਤੁਸੀਂ, ਕਣਕ ਵੀ ਭਰੀ ਹੈ, ਕੀ ਤਿਆਰੀ ਕੀ ਹੈ ਇੰਨੀ ਜ਼ਿਆਦਾ?
ਸਾਡੀ ਤਿਆਰੀ ਤਾਂ 6 ਮਹੀਨੇ ਦੀ ਤਿਆਰੀ ਕਰਕੇ ਅਸੀਂ ਚੱਲੇ ਹਾਂ ਵੀ ਘਿਓ, ਖੰਡ, ਚਾਹ ਪੱਤੀ, ਸਾਡਾ ਫੁੱਲ ਸਮਾਨ ਹੈ। 6 ਮਹੀਨੇ ਵੀ ਸਾਡਾ ਸਮਾਨ ਮੁੱਕ ਨਹੀਂ ਸਕਦਾ। ਅਸੀਂ ਮੈਟ ਕਿਆ, ਹੋਰ ਕੁਰਸੀਆਂ ਕੇ, ਰਜਾਈਆਂ, ਬਿਸਤਰੇ ਸਾਰੇ ਸਾਡੇ ਵਿੱਚ ਲੱਦੇ ਹੋਏ ਆ। ਇੱਕ ਟੈਂਪੂ ਉਹਨੇ ਸਬਜ਼ੀ ਵਾਸਤੇ ਭੇਜਿਆ, ਹੁਣ ਉਹ ਵੀ ਆਉਣ ਵਾਲਾ। ਅਸੀਂ ਤਾਂ ਚਾਹੇ ਭਾਵੇਂ ਜੋ ਮਰਜ਼ੀ ਆਰ ਪਾਰ ਦੀ ਲੜਾਈ ਆ, ਅਸੀਂ ਮਾਰਾਂਗੇ ਹਰ ਮਾਰਾਂਗੇ। ਇਹ ਸਾਡੀ
ਪਿੰਡ ਦੇ ਵਿੱਚ ਕਿੱਦਾਂ ਇਹਦਾ ਕੰਪੇਨ ਕਿੱਦਾਂ ਕਰ ਰਹੇ ਹੋ ਇਸ ਸਾਰੇ ਦਾ?
ਸਾਰੇ ਰਲ ਮਿਲ ਕੇ ਕਰਨੇ ਜੀ। ਜੋ ਵੀ ਕੋਈ ਚੀਜ਼ ਦਿੰਦਾ, ਕੋਈ ਆਟਾ ਦਿੰਦਾ, ਕੋਈ ਚੀਨੀ ਦਿੰਦਾ, ਜੋ ਵੀ ਚੀਜ਼ ਦਿੰਦਾ ਅਸੀਂ ਲੈ ਲੈਂਦੇ ਹਾਂ। ਹਾਂ, ਪੈਸੇ ਵਾਲਾ ਪੈਸੇ ਦਿੰਦਾ, ਬਾਕੀ ਕਣਕ, ਆਟਾ, ਚੌਲ, ਜੋ ਵੀ ਚੀਜ਼ ਅਸੀਂ ਲੈ ਰਹੇ ਹਾਂ।
ਠੀਕ ਹੈ, ਪਿੰਡ ਦੇ ਲੋਕੀ ਸਾਰਾ ਅਨਾਜ ਵਗੈਰਾ ਸਾਰਾ ਕੁਝ
ਬਹੁਤ ਸਾਥ ਹੈ ਜੀ ਪਿੰਡ ਦੇ ਲੋਕਾਂ ਦਾ, ਬਹੁਤ ਸਾਥ ਹੈ ਪਿੰਡ ਦੇ ਲੋਕਾਂ ਦਾ। ਪਿੰਡ ਦਾ ਲੋਕਾਂ ਜਾਣ ਜਿਹੜੇ ਘੱਟੋ ਘੱਟੀ ਸਾਡੇ ਪਿੰਡ ਤੋਂ 3 ਟਰਾਲੀਆਂ ਜਾਣੀਆਂ, 6 ਟਰਾਲੀਆਂ ਲੈ ਜਾਗੇ ਡਬਲ ਲਾ ਕੇ।
ਤੇ ਸਾਰੇ ਟਰੈਕਟਰ ਟਰਾਲੀਆਂ 'ਚ ਜਾਣਗੇ ਸਾਰੇ?
ਇੱਕ ਹਾਂ, ਬੰਦੇ ਟਰਾਲੀਆਂ ਜਾਣਗੇ।
ਠੀਕ ਹੈ, ਤੇ ਲੇਡੀਜ਼ ਵੀ ਜਾਣਗੀਆਂ ਪਿੰਡ ਤੋਂ?
ਹਾਂ, 3 ਟਰਾਲੀਆਂ। ਲੇਡੀਆਂ ਜਾਣਗੇ। ਇੱਕ ਟਰਾਲੀ ਲੇਡੀਆਂ ਦੀ, 2 ਆਪਣਾ ਬੰਦਿਆਂ ਦੀ।
ਠੀਕ ਹੈ, ਤੇ ਨਾਲ ਦੇ ਪਿੰਡਾਂ 'ਚ ਕਿੱਦਾਂ ਦੀ ਤਿਆਰੀ ਹੈ ਤੁਹਾਨੂੰ, ਤੁਸੀਂ ਦੇਖਦੇ ਰਹਿੰਦੇ
ਨਾਲ ਦੇ ਪਿੰਡਾਂ ਵੀ ਇੱਦਾਂ ਹੀ ਹੈ ਜੀ। ਜਿਹੜਾ ਜਿਹੜਾ ਪਿੰਡ ਹੈ, ਜੇ ਛੋਟਾ ਪਿੰਡ ਹੈ ਇੱਕ ਟਰਾਲੀ, ਤੇ ਵੱਡਾ ਪਿੰਡ ਹੈ 2 ਟਰਾਲੀ, ਉਹ ਤੋਂ ਵੱਡਾ ਹੈ 3 ਟਰਾਲੀਆਂ। ਇਹ ਪੂਰਾ ਪੂਰਾ ਸਾਡੀ ਇੰਤਜ਼ਾਮ ਕਰਿਆ ਵਾ।
ਤੁਸੀਂ ਦੇਖ ਸਕਦੇ ਹੋ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਤਿਆਰੀ ਜਿਹੜੀ ਹੈ ਉਹ ਲੰਬੇ ਸੰਘਰਸ਼ ਦੀ ਤਿਆਰੀ ਹੈ ਤੇ ਉਹ ਇਹ ਮੰਨ ਕੇ ਚੱਲ ਰਹੇ ਨੇ ਕਿ ਕੇਂਦਰ ਸਰਕਾਰ ਇੰਨੇ ਛੋਟੇ ਉਸ ਵਿੱਚ ਜਿਹੜਾ ਹੈਗਾ ਉਹ ਝੁਕਣੇ ਵਾਲੀ ਨਹੀਂ ਹੈ ਤੇ ਲੰਬੀ ਲੜਾਈ ਵਾਸਤੇ ਪਿੰਡ ਦੇ ਲੋਕਾਂ ਨੇ, ਪਿੰਡ ਦੇ ਕਿਸਾਨਾਂ ਨੇ ਸਾਰਾ ਅਨਾਜ ਇਕੱਠਾ ਕੀਤਾ ਹੈ, ਸਬਜ਼ੀਆਂ ਵੀ ਨਾਲ ਲੈ ਕੇ ਜਾ ਰਹੇ, ਖਾਣਾ ਬਣਾਉਣ ਵਾਸਤੇ ਤੇਲ ਲੈ ਕੇ ਜਾ ਰਹੇ ਨੇ, ਗੈਸ ਲੈ ਕੇ ਜਾ ਰਹੇ ਨੇ। ਇੱਕ ਇਹਨਾਂ ਦੇ WhatsApp ਗਰੁੱਪਾਂ ਦੇ ਵਿੱਚ ਸਰਕੂਲੇਟ ਕੀਤਾ ਜਾ ਰਿਹਾ ਕਿ ਕਿਹੜਾ ਕਿਹੜਾ ਸਮਾਨ ਇਹਨਾਂ ਨੂੰ ਲੈ ਕੇ ਜਾਣਾ ਚਾਹੀਦਾ ਤਾਂ ਕਿ ਉਹ ਉੱਥੇ ਸਰਵਾਈਵ ਕਰ ਸਕਣ ਠੰਡ ਦੇ ਵਿੱਚ, ਤੇ ਕੱਪੜਿਆਂ ਵਾਸਤੇ ਜਿਹੜੀ ਡੇਲੀ ਰਿਕੁਆਇਰਮੈਂਟ ਦੀਆਂ ਚੀਜ਼ਾਂ ਹੁੰਦੀਆਂ ਉਹ ਸਾਰੀਆਂ ਇਹ ਸਮਝਾ ਰਹੇ ਨੇ ਪਿੰਡ ਦੇ ਜਿਹੜੇ ਜਿਹੜੇ ਜਾਣਾ ਚਾਹੁੰਦੇ ਨੇ, ਜਿਹੜੇ ਜਾ ਰਹੇ ਨੇ ਇਹਨਾਂ ਦੇ ਨਾਲ Delhi March ਦੇ ਵਿੱਚ। ਇੱਥੇ ਕੁਝ ਬੀਬੀਆਂ ਵੀ ਹੈਗੀਆਂ, ਉਹਨਾਂ ਨਾਲ ਵੀ ਆਪਾਂ ਗੱਲ ਕਰਾਂਗੇ ਕਿ ਉਹ ਕੀ ਸਾਰਾ ਕੁਝ ਕਰ ਰਹੇ ਨੇ, ਅਨਾਜ ਇਕੱਠਾ ਕਰ ਰਹੇ ਨੇ ਕਿਸ ਵਾਸਤੇ ਤੇ ਉਹਨਾਂ ਦੀ ਕੀ ਤਿਆਰੀ ਹੈ ਇਸ ਮਾਰਚ ਵਾਸਤੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਂਜੀ,
ਹਾਂਜੀ। ਹਾਂਜੀ, ਸਾਡੀ 2 ਮਹੀਨੇ ਦੀ ਲੜਾਈ ਚੱਲ ਰਹੀ ਮੋਦੀ ਦੇ ਨਾਲ। ਅਸੀਂ ਹੁਣ ਆਪਣਾ ਦਿੱਲੀ ਜਾਵਾਂਗੇ, ਆਪਣਾ ਹੱਕ ਲੈ ਕੇ ਹਟਾਂਗੇ। ਅਸੀਂ ਆਪਣੇ ਬਜ਼ੁਰਗਾਂ ਦੀ ਆਪਣੀ ਜ਼ਮੀਨ ਜਾਇਦਾਦ ਅਸੀਂ ਮੋਦੀ ਦੇ ਹੱਕ ਵਿੱਚ ਨਹੀਂ ਦਵਾਂਗੇ। ਸਾਡੇ ਬਜ਼ੁਰਗਾਂ ਨੇ ਖੂਨ ਪਸੀਨੇ ਦੀ ਕਮਾਈ ਕਰਕੇ, ਇਹ ਮੋਦੀ ਹੁਣ ਕਾਲੇ ਕਾਨੂੰਨ ਵਰਤ ਰਿਹਾ ਹੈ, ਅਸੀਂ ਇਹ ਨਹੀਂ ਵਰਤਣ ਦੇਣੇ ਹੈਗੇ। ਅਸੀਂ ਆਪਣੇ ਬਿੱਲ ਵਾਪਸ ਲੈ ਕੇ, 2 ਮਹੀਨੇ ਲੱਗੇ, 4 ਲੱਗੇ, 6 ਲੱਗੇ, ਵਾਪਸ ਲੈ ਕੇ ਆਵਾਂਗੇ। ਸਾਡੀ ਇਹੀ ਗੱਲ ਹੈ ਜੀ। ਹਾਂਜੀ।
ਸਕਦੇ ਹੋ, ਇਹਨਾਂ ਦਾ ਕਹਿਣਾ ਹੈ ਕਿ ਉਹ ਮੋਢੇ ਦੇ ਨਾਲ ਮੋਢਾ ਲਾ ਕੇ ਲੜਾਈ ਦੇ ਵਿੱਚ ਇਸ ਦੇ ਵਿੱਚ ਸ਼ਿਰਕਤ ਕਰਨਗੇ ਸਾਰੇ ਪਿੰਡ ਦੇ ਲੋਕਾਂ ਨਾਲ ਤੇ ਲੰਬੀ ਲੜਾਈ ਜਿਹੜੀ ਹੈਗੀ ਉਹ ਕਿਸਾਨ ਲੜਨ ਦੀ ਤਿਆਰੀ 'ਚ ਨੇ। ਤੇ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਅੱਜ ਦੀ ਡੇਟ 'ਚ ਇਦਾਂ ਦਾ ਹੀ ਮਾਹੌਲ ਹੈ, ਜਿੱਥੇ ਕਿਸਾਨ ਜਿਹੜੇ ਨੇ ਆਪਣੇ ਟਰੈਕਟਰ ਟਰਾਲੀਆਂ ਤਿਆਰ ਕਰ ਰਹੇ ਨੇ, ਉਹਨਾਂ ਤੇ ਤਰਪਾਲ ਲਾ ਰਹੇ ਨੇ, ਬਿਸਤਰ ਇਕੱਠੇ ਕਰ ਰਹੇ ਨੇ, ਗੱਦੇ ਇਕੱਠੇ ਕਰ ਰਹੇ ਨੇ, ਜੋ ਜੋ ਉਹਨਾਂ ਦੀ ਡੇਲੀ ਰਿਕੁਆਇਰਮੈਂਟ ਹੈਗੀ ਸਰਵਾਈਵ ਕਰਨ ਵਾਸਤੇ, ਇੱਕ ਲੰਬੇ ਲੜਾਈ ਵਾਸਤੇ, ਉਹ ਲੈ ਕੇ ਜਾ ਰਹੇ ਨੇ। ਅਬ ਦੇਖਣਾ ਇਹ ਹੈ ਕਿ ਇਹ 26 ਤੋਂ ਜਿਹੜਾ ਇਹਨਾਂ ਦਾ ਮਾਰਚ ਸ਼ੁਰੂ ਹੁੰਦਾ ਹੈ, ਉਹ ਕਿੱਦਾਂ ਅੱਗੇ ਵੱਧਦਾ ਹੈਗਾ, ਕਿਉਂਕਿ ਹਰਿਆਣਾ ਸਰਕਾਰ ਕਹਿ ਰਹੀ ਹੈ ਕਿ ਉਹ ਕਿਸਾਨਾਂ ਨੂੰ ਅੱਗੇ ਨਹੀਂ ਜਾਣੇ ਦੇਣਗੇ ਤੇ ਇੱਕ ਕਿਸਾਨ ਵੀ ਲੰਬੀ ਲੜਾਈ ਜਿਹੜਾ ਹੈ ਉਹ ਲੜਨ ਦੇ ਮੂਡ ਵਿੱਚ ਨੇ। ਤੇ ਦੇਖਣਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਕਿੱਦਾਂ ਦਾ ਜਿਹੜਾ ਹੈ ਉਹ ਉਸ ਦੇ ਵਿੱਚ ਰੂਪ ਦੇ ਵਿੱਚ ਬਦਲਦੀ ਹੈ ਸਾਰੀ ਲੜਾਈ ਜਿਹੜੀ ਹੈ।